ਤਾਂ ਮੁੱਲ ਵੀਰ ਕਿੰਨਾ ਕਰਨਾ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਰੁਪਈਆ। ਉਦੋਂ ਤੇ ਆਂਦੇ ਇਹ ਸੱਠ ਦੀ ਲਈ ਆ, ਮੈਂ ਕਿਹਾ ਚਲੋ ਤੁਸੀਂ ਲਈ ਆ, ਆਪਾਂ ਤੇ ਹੁਣ ਖਰੀਦਣ।
ਦੋਵੇਂ ਕਿੰਨੇ ਦੀ?
ਹਾਂਜੀ, ਫਿਕਸ ਕਰ ਦੋ ਕਰਨਾ ਤੇ ਨਹੀਂ ਚਲ ਪੰਜੀ ਪੰਜੀ ਹਜ਼ਾਰ ਰੁਪਈਆ ਕਰ ਦਾਂਗੇ, ਇਹ ਤੋਂ ਜ਼ਿਆਦਾ।
ਦੱਸੋ। ਲਓ ਜੀ,
ਥਣਾ ਦੀ ਕੁਆਲਿਟੀ ਚੰਗੀ ਆ, ਚਵਾਈ ਚੰਗੀ ਆ, ਆਪਾਂ ਇਹ ਕਹਿ ਸਕਦੇ।
ਤੇ ਇਹਦਾ ਕਿੰਨਾ ਕਰੀਏ ਫੇ ਮੁੱਲ?
ਆਪੇ ਤੁਸੀਂ ਕਿਹਾ ਪਚਵੰਜਾ ਤੋਂ ਘੱਟ ਦੇ ਦੇਣੀ ਆ।
ਠੀਕ ਹੈ, ਮੈਂ ਕੀਤਾ ਇੱਕ ਲੱਖ ਪਚਵੰਜਾ ਹਜ਼ਾਰ ਕਰਨਾ ਫਿਰ।
ਆਹੋ ਆ ਮੁੜ ਕੇ ਲੱਖ ਛੋਟ ਕਰ ਦਾਂਗੇ,
ਛੋੜ ਕਰ ਦੋਗੇ?
ਪੰਜਾਹ ਤੋਂ ਸੌ ਖੰਡ ਕਰ ਦਾਂਗੇ, ਜ਼ਿਆਦਾ ਨਹੀਂ ਫਰਕ ਪੈਣਾ।
ਮੌਕੇ ਤੇ ਸੌ ਖੰਡ ਹੀ ਕਰਨਾ।
ਹਾਂਜੀ, ਤਾਜ਼ਾ ਡੰਗਰ ਤਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਸੱਤ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਦੋ ਜਾਂ ਤਿੰਨ ਪਸ਼ੂ ਗੱਭਣ ਆ ਤੇ ਚਾਰ ਸੂਏ ਸਵਾਏ। ਟੌਪ ਦੇ ਪਸ਼ੂ ਆ, ਚੰਗੇ ਰਿਕਾਰਡ ਵਾਲੀਆਂ ਝੋਟੀਆਂ, ਤਾਜ਼ੀਆਂ ਸੂਈਆਂ ਮਿਲਣਗੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀ ਚੈਨਲ ਤੋਂ ਕਿਸੇ ਵੀਡੀਓ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਾਵਾਂਗੇ ਤੇ ਡਿਟੇਲ ਲਵਾਂਗੇ ਜੀ ਪਸ਼ੂਆਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਹੈ, ਪਾਤੀਆਂ ਫੁਲਕਾਰੀਆਂ ਅੱਜ ਫੇਰ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀਆਂ ਹੋ ਗਈਆਂ ਅੱਜ
ਅੱਜ ਸੱਤ ਡੰਗਰ ਜੇ।
ਸੂਈਆਂ?
ਹਾਂਜੀ, ਸੂਈਆਂ ਵਿੱਚੋਂ ਤਿੰਨ ਮੱਝਾਂ ਸੂਈਆਂ ਜੇ, ਇੱਕ ਗਾਂ ਬਿਨਾਂ ਬੱਚੇ ਤੋਂ।
ਹਾਂਜੀ, ਠੀਕ ਆ, ਠੀਕ ਆ।
ਹਾਂ, ਗਿਆਰਾਂ ਬਾਰਾਂ ਕਿਲੋ ਦੁੱਧ ਆ ਗਾਂ ਕੋਲ।
ਤੇ ਬਾਕੀ ਗੱਭਣਾ?
ਹਾਂਜੀ, ਬਾਕੀ ਗੱਭਣਾ। ਹਾਂਜੀ,
ਠੀਕ ਆ ਜੀ। ਐਡਰੈਸ ਵੀਰ ਜੀ ਦੱਸ ਦਿਓ ਆਪਣਾ।
ਐਡਰੈਸ ਵੀਰ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੰਡਿਆਲਾ ਗੁਰੂ ਆ। ਕਈ ਨਾ ਭਰਾ ਦੁਬਾਰਾ ਫੋਨ ਲਾ ਕੇ ਫਿਰ ਐਡਰੈਸ ਪੁੱਛਦੇ ਰਹਿੰਦੇ ਆ, ਮਤਲਬ ਮੈਂ ਸਮਝਦਾ ਵੀ ਯਾਰ ਕਿੰਨੀ ਕੁ ਦੱਸਾਂਗੇ ਭਰਾ ਨੂੰ। ਅੰਮ੍ਰਿਤਸਰ ਸਾਹਿਬ ਦੇ ਵਿੱਚ ਜੰਡਿਆਲਾ ਗੁਰੂ ਆ, ਜੰਡਿਆਲਾ ਗੁਰੂ ਦੇ ਨਾਲ ਦਾਣਾ ਮੰਡੀ ਆ, ਦਾਣਾ ਮੰਡੀ ਦੇ ਪਿਛਲੇ ਬੰਨੇ ਧੀਰੇਕੋਟ ਪਿੰਡ ਆ ਭਾਜੀ।
ਹਾਂਜੀ ਜੀ।
ਹਾਂਜੀ ਤੇ
ਪਤਾ ਚੱਕਰ ਕੀ, ਕਸੂਰ ਉਹਨਾਂ ਦਾ ਵੀ ਨਹੀਂ ਆ।
ਹਾਂਜੀ
ਵੀਰ ਹੋਣੀ ਐਡਰੈਸ ਨਹੀਂ ਸੁਣਦੇ, ਉਹਨਾਂ ਨੂੰ ਡੰਗਰ ਹੀ ਪਸੰਦ ਹੁੰਦੇ, ਇਕੱਲੇ ਡੰਗਰ ਹੀ ਵੇਂਦੇ ਆ, ਫਿਰ ਫੋਨ ਤੇ ਪੁੱਛਦੇ ਆ।
ਹਾਂਜੀ, ਜਿਹੜਾ ਭਰਾ ਨੂੰ ਐਡਰੈਸ ਦੱਸ ਦੋ, ਮੈਂ ਤਾਂ ਦੱਸਣਾ ਤੇ ਪੈਂਦਾ, ਚਲੋ ਉਹ ਤੇ ਗੱਲ ਕੋਈ ਨਹੀਂ ਆ।
ਹਾਂਜੀ ਹਾਂਜੀ, ਕੋਈ ਨਹੀਂ, ਅੱਗੇ ਅਗਲੀ ਵਾਰ ਤੋਂ ਆਪਾਂ ਵੀਡੀਓ ਤੁਹਾਡਾ ਐਡਰੈਸ ਨਹੀਂ ਪੁੱਛਣਾ, ਫੋਨ ਤੇ ਦੱਸ ਦਿਓ।
ਭਾਈ ਚਲੋ ਨਹੀਂ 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 ਨਹੀਂ, ਇਹ ਕੀ ਦੱਸਣਾ, ਉਹ ਸਹੀ ਆ ਕੰਮ। ਹਾਂਜੀ
ਠੀਕ ਠੀਕ ਆ।
ਹਾਂਜੀ, ਨਾਮ ਜਤਿੰਦਰ ਸਿੰਘ ਹੈ ਵੀਰ।
ਨਾਮ ਦੱਸ ਦਿਓ ਵੀਰ ਜੀ ਆਪਣਾ। ਹਾਂਜੀ,
ਹਾਂਜੀ, ਪਿੰਡ ਧੀਰੇਕੋਟ ਆ। ਫੋਨ ਨੰਬਰ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ, ਇੱਕ ਹੋਰ ਨੰਬਰ ਆ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਠੀਕ ਆ। ਤੇ ਅੱਜ ਫੇਰ ਲਿਆਂਦੀਆਂ ਝੋਟੀਆਂ ਆਪਣੇ ਵਰਗੀਆਂ ਪਲੀਆਂ ਤਕੜੀਆਂ ਹੈ।
ਹਾਂਜੀ ਹਾਂਜੀ ਹਾਂਜੀ, ਇੱਕ ਦੋ ਦੋ ਹੈਗੀਆਂ ਮੇਰੇ ਵਰਗੀਆਂ, ਦੋ ਹਜ਼ਾਰ ਪੱਧਰੀਆਂ ਵੀ ਵਿੱਚ।
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ, ਕੁਝ ਮੇਰੇ ਵਰਗੀਆਂ ਵੀ ਆ।
ਹਾਂਜੀ, ਜੇ ਨਹੀਂ ਨਹੀਂ, ਤੁਸੀਂ ਚੰਗੇ ਭਲੇ ਜੇ।
ਠੀਕ ਆ।
ਜਿੱਦਾਂ ਦਾ ਮਾਲ ਘਰਾਂ ਚੋਂ ਮਿਲ ਜਾਂਦਾ ਜੀ, ਚੰਗਾ ਵੀ ਮਿਲਦਾ, ਪੱਧਰਾ ਵੀ ਮਿਲਦਾ, ਲੈਣਾ ਪੈਂਦਾ ਜੀ।
ਹਾਂਜੀ, ਕਰੀਏ ਸ਼ੁਰੂਆਤ ਫੇਰ ਵਹਿੜਾਂ ਤੋਂ ਕਰੀਏ ਸ਼ੁਰੂਆਤ ਹਨਾ।
ਹਾਂਜੀ ਹਾਂਜੀ, ਕਰੋ ਵੀਰ ਜੀ। ਹਾਂਜੀ ਹਾਂਜੀ, ਬੈਠ ਤੋਂ ਕਰੋ ਵੀਰ।
ਠੀਕ ਆ। ਤੇ ਬਾਕੀ ਚੰਗੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ ਆਪਾਂ ਦਿਖਾਉਣੀਆਂ, ਪਹਿਲਾਂ ਵਹਿੜਾਂ ਦਿਖਾ ਦਈਏ। ਗੱਬਣ ਵਹਿੜ ਤੋਂ ਸ਼ੁਰੂਆਤ ਕਰੀਏ।
ਹਾਂਜੀ ਹਾਂਜੀ ਵੀਰ ਜੀ,
ਉਹਨੂੰ ਤੋਰ ਲਾ ਵੀ ਰਾਜਾ, ਖੋਲ ਲਿਆ।
ਆਹ ਵੇਖੋ ਜੀ, ਗੱਬਣ ਵੈੜ ਆ। ਸੂਆ ਭਾਜੀ ਕਿੰਨਵਾਂ ਦਾ?
ਸੂਆ ਵੀਰੇ ਦੂਜਾ ਵਾ, ਦਿਨ ਦਸ ਲੈ ਜਾਊਗੀ।
ਦੂਜਾ ਸੂਆ, ਦਿਨ ਦਸ ਲੈ ਜਾਊਗੀ ਹਨਾ।
ਹਾਂਜੀ,
ਠੀਕ ਆ। ਆਹ ਵੇਖੋ ਜੀ, ਠੰਡੀ ਪੂਰੀ ਆ।
ਇਹ ਆ ਵੀ ਠੰਡੀ ਠੁੰਡੀ ਬੜੀ ਜੇ। ਹਾਂ, ਠੰਡੀ ਦੀ ਗਰੰਟੀ ਆ।
ਆਹ ਵੇਖੋ, ਪਰ ਕੀਤਾ ਤੁਸੀਂ ਧੱਕਾ ਵਾ, ਤੁਸੀਂ ਮੱਝਾਂ ਦੇ ਫੁਲਕਾਰੀਆਂ ਪਾਤੀਆਂ ਤੇ ਵਿਚਾਰੀ ਦੇ ਪਾਈ ਨਹੀਂ ਆ
ਕੋਈ ਕਹਿੰਦੇ ਸਾਹੀਵਾਲ ਗਰਮ ਨਾ ਹੋਵੇ, ਕਿੱਦਾਂ ਮਤਲਬ? ਕੋਈ ਨਹੀਂ, ਸਾਰਿਆਂ ਦੇ ਪਾਵਾਂਗੇ ਗਾਹ ਲਿਆ ਕੇ ਨਾ, ਸਾਰਿਆਂ ਦੇ ਪਾਇਆ ਕਰਾਂਗੇ, ਇਹ ਗੱਲ ਹੈਗੀ, ਇਹਦੇ ਗੱਲ ਚ ਬਣਦੀ ਹੈ।
ਹੈ, ਪਰ ਇਹਦੇ ਗਲ 'ਚ ਬੰਨਤੀ ਤੁਸੀਂ। ਠੀਕ ਆ, ਤੋਰਦੇ ਤੋਰਦੇ ਵੀਰ, ਆ ਜਾ, ਲੈ ਆ, ਮੋੜ ਲਿਆ। ਆ ਵੇਖੋ, ਕੁਆਲਿਟੀ ਚੈੱਕ ਕਰ ਲਓ। ਬਾਕੀ ਗਰਮੀ ਵਾਲਾ ਮਾਲ ਆ ਇਹ, ਹੈਂਡ ਫੂਡ ਚੰਗੀ ਹੁੰਦੀ ਇਹਨਾਂ ਵੈੜਾਂ ਦੀ। ਬਿਲਕੁਲ ਠੰਡੀ ਧੀਰੀ ਵੀਰ ਜੀ।
ਹਾਂਜੀ ਹਾਂਜੀ, ਮੈਂ ਤਾਂ ਹੀ ਪਹਿਲਾਂ ਦੱਸਤਾ, ਕੋਈ ਕਈ ਵਾਰੀ ਸੋਚਦੇ ਵੀ ਸਾਹੀਵਾਲ ਜਿਹੜੀ ਆ ਗਰਮ ਹੁੰਦੀ ਜ਼ਿਆਦਾਤਰ, ਪਰ ਠੰਡੀ ਬਹੁਤ ਜ਼ਿਆਦੀ ਹੈ।
ਠੀਕ ਆ। ਤੇ ਸੂਆ ਦੂਜਾ, ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਸੂਆ ਦੂਜਾ ਵੀ ਦੂਜਾ ਉਹ ਤਾਂ ਅਜੇ ਦਿਨ ਦਸ ਲੈਣੇ, ਸੋਲਾਂ ਸਤਾਰਾਂ ਕਿਲੋ ਤੇ ਸੌਖਾ ਚਵਾਊ, ਕੱਦ ਬਥੇਰਾ ਵੱਛੀ ਦਾ,
ਜੀ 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 ਠੀਕ ਆ। ਦਿਨ ਕਿੰਨੇ ਲੈ ਜਾਊ?
ਦਿਨ ਦਸ ਲੈ ਜੂ ਵੀਰ ਜੀ।
ਦਸ ਦਿਨ ਲੈ ਜਾਊਗੀ।
ਹਾਂਜੀ ਹਾਂਜੀ, ਇਹ ਚੀਪਾ ਹੀ ਆਉਣ ਡਿਆ ਖੱਟਾ।
ਠੀਕ ਆ।
ਹਾਂਜੀ,
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਪਚਵੰਜਾ ਹਜ਼ਾਰ ਕਰਦੇ ਆ, ਪੰਜਾਹ ਦੇ ਦਾਂਗੇ,
ਦੋਗੇ ਕਿੰਨੇ ਕੁ ਦੀ? ਜਾਇਜ਼ ਜਿਹਾ ਕਰ ਦਈਏ ਥੋੜਾ ਜਿਹਾ,
ਜਾਇਜ਼ ਪੰਤਾਲੀ ਦੀ ਦੇ ਦਾਂਗੇ,
ਛੋੜ ਕਰ ਦੋਗੇ
ਪੰਜੀ ਸੌ ਰੁਪਇਆ ਛੋਟ ਕਰ ਦਾਂਗੇ ਭਾਈ, ਸਾਢੇ ਬਤਾਲੀ ਦੀ ਵੱਛੀ ਦੇ ਦੂੰਗਾ।
ਸਾਢੇ ਬਤਾਲੀ ਹਜ਼ਾਰ ਦੀ।
ਹਾਂ, ਉਹ ਚੋਂ ਵੀ ਮਾਨਤਾਨ ਕਰ ਦੂੰਗਾ ਵੀ ਕੋਈ।
ਬਾਕੀ ਫੋਨ ਕਰ ਲਿਓ, ਵੀਰ ਨੇ ਮੰਨ ਜਾਣਾ ਜਿੱਥੇ ਤੁਹਾਨੂੰ ਪਸੰਦ ਆਈ, ਵੀਰ ਨੇ ਨਾ ਨਹੀਂ ਕਰਨੀ।
ਹਾਂਜੀ, ਨਹੀਂ ਚਲੋ ਕਈ ਕਈਆਂ ਵੀਰਾਂ ਨਾਲ ਵਾਹਵਾ ਚਿਰ ਲੱਗੇ ਰਹੀਦਾ, ਗੱਲਾਂ ਬਾਤਾਂ ਮਾਰਦੇ ਰਹੀਦਾ ਜੀ।
ਚਲੋ ਕੋਈ ਗੱਲ ਨਹੀਂ, ਵਧੀਆ ਨਵੇਂ ਨਵੇਂ ਸੱਜਣ ਮਿਲਦੇ ਆ, ਭਰਾ ਮਿਲਦੇ ਆ ਹਨਾ।
ਹਾਂ, ਗਾੜੀ ਬਾ ਸੱਚਾਈ ਹੈ, ਬਿਲਕੁਲ ਸੱਚੀ ਗੱਲ ਹੈ।
ਜੀ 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 ਬਿਲਕੁਲ ਠੀਕ ਆ।
ਹਾਂਜੀ, ਆ ਵੀ ਲਓ, ਇਹ ਸੂਈ ਆ ਵੀਰ, ਬੱਚਾ ਨਹੀਂ ਇਹਦਾ।
ਤੇ ਦੂਜੇ ਨੰਬਰ ਵਾਲੀ ਬੱਚਾ ਹੈ ਨਹੀਂਗਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਦੋ ਤਿੰਨ ਮਹੀਨੇ ਹੋ ਗਏ, ਮੈਂ ਇਸ ਗੱਲ ਦੀ ਗਰੰਟੀ ਨਹੀਂ ਦਿੰਦਾ। ਵੇਖੋ ਮੈਂ ਖਰੀਦੀ ਆ, ਮੈਂ ਕਹਿੰਦਾ ਵੀ ਇੰਨਾ ਚਿਰ ਹੋਇਆ ਆਪਣੇ ਕੋਲ ਬੱਚੇ ਤੋਂ ਬਗੈਰ ਲਈ, ਆਪਾਂ ਬੱਚੇ ਤੋਂ ਬਗੈਰ ਦੇ ਦਿੰਦੇ।
ਠੀਕ ਆ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਗਿਆਰਾਂ ਕਿਲੋ ਵੀਰ।
ਗਿਆਰਾਂ ਕਿਲੋ ਦੁੱਧ ਆ। ਠੀਕ ਆ। ਆ ਜਾ, ਤੋਰ ਲਿਆ ਵੀਰ
ਹਾਂਜੀ, ਤੇ ਇਹ ਠੰਡੀ ਠੁੰਡੀ ਫੋਲਿਆ, ਬਿਨਾਂ ਵੰਗੇ ਤੋਂ ਪਾ ਕੇ ਚੋਲੀ ਦੀ ਆ, ਜਿਹੜੀ ਚੀਜ਼ ਦੱਸਾਂਗੇ ਉਹ ਸੱਚ ਆ।
ਆ ਬਿਨਾਂ ਮੰਗੇ ਤੋਂ। ਠੀਕ ਆ। ਆ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਇਹਦਾ, ਹਵਾਨਾ ਵੀ ਸੋਹਣਾ ਵਾ ਤੇ ਬਾਕੀ ਚੰਗੀ ਆ। ਸੂਆ ਵੀਰ ਜੀ ਕਿੰਨਵਾ ਆਊਗਾ?
ਦੂਜਾ ਨਹੀਂ ਤੇ ਤੀਜਾ ਹੋਊਗਾ ਭਾਜੀ, ਪਿਛਲੇ ਘਰੋਂ ਖਰੀਦੀ ਦੀ ਤੁਹਾਨੂੰ ਪਤਾ।
ਠੀਕ ਆ। ਹਾਂਜੀ, ਆ ਜਾ, ਮੋੜ ਲਿਆ। ਥਣ ਵੀ ਸੋਹਣਾ ਲੱਗਾ, ਬਾਕੀ ਉਦਾਂ ਵੀ ਕਾਇਮ ਆ ਪੂਰੀ, ਬੇਲ ਬਾਲ ਵੀ ਕਮੀ ਚੰਗੀ ਲੰਮੀ ਆ। ਆ ਵੇਖੋ, ਲੈ ਜਾ, ਗਿਆਰਾਂ ਕਿਲੋ ਦੁੱਧ ਤਿਆਰ ਆ। ਥਣ ਥੁਣ ਵੀਰ ਜੀ ਓਕੇ ਸਾਰੇ,
ਹਾਂਜੀ ਹਾਂਜੀ, ਥਾਣ ਹੋ ਗਏ, ਉਹ ਤਾਂ ਠੰਡੀ ਬੜੀ ਆ।
ਠੰਡੀ ਆ। ਠੀਕ ਹੈ ਜੀ,
ਤੇ ਉਹ ਚਲੋ ਕਈ ਕਈ ਕੋਈ ਕਰਦੇ, ਆਪਾਂ ਤੇ ਉਹੋ ਜਿਹਾ ਕੰਮ ਨਹੀਂ ਆ ਵੀਰ, ਆਪਾਂ ਜਿੱਦਾਂ ਲਈ ਉਦਾਂ ਦੇ ਦੇਣੀ।
ਠੀਕ ਠੀਕ ਹੈ ਜੀ, ਠੀਕ ਆ,
ਹਾਂ, ਬਾਕੀ ਹਿਲਦੀ ਨਹੀਂ ਵਿਚਾਰੀ, ਕਰਮ ਵਾਲੀ ਬਹੁਤ ਠੰਡੀ।
ਸਹੀ ਆ। ਤੇ ਕੋਈ ਹੈ ਕਿ ਬਣੀ ਬੁਣੀ ਕੋਈ ਟੀਕਾ ਟੂਕਾ ਲੱਗਾ ਹੋਵੇ ਕਿਤੇ?
ਨਹੀਂ ਨਹੀਂ ਨਹੀਂ, ਬਣੀ ਨਹੀਂ ਅਜੇ।
ਠੀਕ ਆ,
ਉਹਨਾਂ ਨੇ ਕਿਹਾ ਮਹੀਨੇ ਸਵਾ ਮਹੀਨੇ ਦੀ ਬਣੀ, ਆਪਾਂ ਉਸ ਚੀਜ਼ ਦੀ ਗਰੰਟੀ ਨਹੀਂ ਦਿੰਦੇ।
ਠੀਕ ਆ,
ਅਗਲੇ ਦੇ ਘਰ ਜਾ ਕੇ ਵੀਹਾਂ ਦਿਨਾਂ ਨੂੰ ਗੱਭਣ ਨਿਕਲ ਆਵੇ ਜਾਂ ਨਾ ਨਿਕਲ ਆਵੇ, ਉਸ ਚੀਜ਼ ਦੀ ਗਰੰਟੀ ਕੋਈ ਨਹੀਂ।
ਠੀਕ ਆ, ਸਹੀ ਆ।
ਠੀਕ ਹੈ ਵੀਰ ਜੀ, ਮਹੀਨੇ ਸਵਾ ਮਹੀਨੇ ਦੀ ਕਾਹਦੀ ਗਰੰਟੀ ਹੁੰਦੀ ਹੈ?
ਹਾਂਜੀ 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 ਹਾਂਜੀ।
ਚਲੋ ਚੈੱਕ ਪਾਸ ਹੀ ਨਹੀਂ ਹੋਣੀ ਇੱਥੇ ਜਿਹੜੀ ਗੱਲ। ਬਾਕੀ ਠੰਡੀ ਠੁੰਡੀ ਵੀਰ ਜੀ ਬਹੁਤ ਜ਼ਿਆਦੀ ਹੈ।
ਆਹ ਵੇਖੋ ਜੀ, ਬਾਕੀ ਠੰਡੀ ਠੰਡੀ ਪੂਰੀ ਆ।
ਹਾਂਜੀ, ਬਹੁਤ ਜ਼ਿਆਦੀ ਠੰਡੀ, ਥੋੜੀ ਨਹੀਂ,
ਆਹ ਵੇਖੋ ਵੀਰ, ਧਾਰਾਂ ਵੀ ਮਾਰ ਲੱਗਾ ਜੀ, ਕਰੋ ਚੈੱਕ।
ਬਹੁਤ ਜ਼ਿਆਦੀ ਠੰਡੀ ਵੀਰ।
ਤਾਂ ਮੁੱਲ ਵੀਰ ਕਿੰਨਾ ਕਰਨਾ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਰੁਪਈਆ। ਉਦੋਂ ਦੇ ਆਂਦੇ ਇਹ ਸੱਠ ਦੀ ਲਈ ਆ, ਮੈਂ ਕਿਹਾ ਚਲੋ ਤੁਸੀਂ ਲਈ ਆ, ਆਪਾਂ ਤੇ ਹੁਣ ਖਰੀਦਣ ਡਏ ਆ।
ਦੋਗੇ ਕਿੰਨੇ ਦੀ? ਠੀਕ ਆ, ਮਾਨ ਕਰ ਦੋਗੇ ਮੌਕੇ ਤੇ?
ਤੀਹ ਦੀ ਦੇ ਦਾਂਗੇ ਭਾਜੀ। ਮਾਨ ਤਿੰਨ ਹਜ਼ਾਰ ਕਰ ਦਾਂਗੇ, ਸਤਾਈ ਦੇ ਦਾਂਗੇ, ਉਹ ਚੋਂ ਵੀ ਕਰ ਦਾਂਗੇ, ਖੁੱਲਾ ਮਾਲ ਕਰ ਦਾਂਗੇ ਜਿੰਨਾ ਵੀ ਕੋਈ ਕਰਾ ਲੇ।
ਸਤਾਈ ਹਜ਼ਾਰ ਰੁਪਏ ਫਿਕਸ ਕਰ ਦਈਏ?
ਹਾਂਜੀ, ਫਿਕਸ ਕਰ ਦੋ ਕਰਨਾ ਤੇ ਨਹੀਂ, ਚੱਲ ਪੰਜੀ ਪੰਜੀ ਹਜ਼ਾਰ ਰੁਪਈਆ ਕਰ ਦਾਂਗੇ ਫਿਕਸ, ਇਹ ਤੋਂ ਜ਼ਿਆਦਾ ਇਹ ਚੋਂ ਵੀ ਮਾਨ ਹੋ ਜਾਊਗਾ ਉੱਪਰ ਪਿਆਰ।
ਦੱਸੋ। ਲਓ ਜੀ, ਬਾਕੀ ਮੌਕੇ ਮੌਕੇ ਤੇ ਛੋੜ ਕਰਾ ਲਿਓ ਜਿੰਨੇ ਕਿ ਕਰਾਉਣੀ ਹੋਈ।
ਹਾਂ
ਆ ਜਿਹੜਾ ਮੁੱਲ ਆ ਨਾ ਬਿਲਕੁਲ ਜਾਇਜ਼ ਕੀਤਾ ਭਾਈ ਨਾ, ਗਿਆਰਾਂ ਕਿਲੋ ਦੁੱਧ ਇਸ ਟਾਈਮ ਤੇ ਰੈਡੀ ਆ ਇਹਦੇ ਕੋਲ, ਤੇ ਬਾਕੀ ਮੁੱਲ ਬਿਲਕੁਲ ਜਾਇਜ਼ ਆ
ਹਾਂਜੀ, ਬਾਕੀ ਸਾਂਭ ਸੂੰਭ ਸਾਂਭ ਘੱਟ ਹੋਈ ਆ, ਆਪਣੇ ਘਰ ਵੰਡ ਵੁੰਡ ਪਿਆ ਸ਼ਾਇਦ ਵਾਧੇ, ਆਪਾਂ ਤੇ ਅੱਜ ਹੀ ਲਿਆਂਦੀ ਆ, ਸਵੇਰੇ ਆਈ।
ਜੀ।
ਹਾਂਜੀ,
ਠੀਕ ਠੀਕ ਆ। ਤੇ ਆ ਜਿਹੜੀ ਵੱਡੀ ਝੋਟੀ ਆ,
ਇਹ ਸੂਈ ਆ ਵੀਰ ਜੀ, ਰਾਤੀ ਸੂਈ ਦੇ।
ਤਾਜੀ ਸੂਈ ਆ, ਰਾਤ ਦੀ ਸੂਈ ਆ, ਬੱਚਾ ਕੀ ਕੱਟੀ ਮਗਰ, ਕੱਟੀ ਮਗਰ ਆ ਗਈ ਆ।
ਹਾਂਜੀ ਹਾਂਜੀ, ਅਜੇ ਦੋ ਕੁ ਘੰਟੇ ਜੇਰ ਪਾਈ ਨੂੰ, ਬੱਚਾ ਕੱਟੀ ਮਗਰਾਂ ਜੀ।
ਕੱਟੀ ਵੀ ਸੋਹਣੀ ਪੂਰੀ ਆ। ਥਣ ਵੇਖੋ ਇਹਦਾ, ਵੇਖੋ ਕੱਲਾ ਕੱਲਾ ਥਣ ਤੇ ਪੂਰਾ ਐ ਲੰਮਾ ਥਣ ਆ। ਕੱਦ ਕਾਠ ਵੇਖ ਲਓ ਝੋਟੀ ਦਾ ਕਿੱਡਾ ਵੱਡਾ। ਸੂਆ ਕਿੰਨਵਾ ਆਊਗਾ ਭਾਜੀ ਇਹਦਾ?
ਸੂਆ ਵੀਰ ਜੀ ਤੀਜਾ ਹੋਊਗਾ, ਬਾਕੀ ਬਹੁਤੀ ਜ਼ਿਆਦੀ ਮੈਂ ਚੰਗੀ ਜੇ।
ਤੀਜਾ ਸੂਆ। ਆਹ ਵੇਖੋ ਜੀ, ਥਣ ਇਹਦੇ ਪਿੱਛੇ ਤੋਂ ਵੇਖ ਲਓ, ਆਰਡਰ ਬਹੁਤ ਸੋਹਣਾ ਤਿਆਰ ਕੀਤਾ ਇਹਨੇ। ਤੇ ਕੱਦ ਕਾਠ ਤੁਸੀਂ ਚੈੱਕ ਕਰ ਲਿਓ, ਪੂਰੀ ਵੱਡੇ ਕੱਦ ਦੀ ਮਾਲਕ ਆ। ਲੈ ਜਾਓ, ਤੋਰੋ ਜੀ, ਤੋਰੋ ਲਾ ਦੋ, ਲਾ ਦੋ, ਕੋਈ ਨਹੀਂ, ਇੱਕ ਵਾਰ ਇੱਥੋਂ ਲਾ ਦੋ, ਫੇਰ ਪਾ ਦਿਓ।
ਆ ਲਾਦਾ ਫੁਲਕਾਰੀ ਮਾੜੀ ਜੀ, ਬੱਚੇ ਨੂੰ ਤੁਰਨੀ ਨਹੀਂ ਬੱਚੇ। ਨਹੀਂ ਨਹੀਂ,
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ।
ਪੂਰੀ ਫੁੱਲ ਭਾਰੀ ਮੈਂ ਵਾਂ, ਵੱਡੀ ਮੈਂ ਆ।
ਪਿੱਠ ਪਿੱਠ ਪੂੜਾ ਤੁਹਾਨੂੰ ਫੁਲਕਾਰੀ ਲਾ ਕੇ ਦਿਖਾਤਾ ਵੀਰ ਨੇ, ਚੰਗੀ ਕੁਆਲਿਟੀ ਆ। ਆਹ ਵੇਖੋ ਜੀ,
ਅਜੇ ਲਾ ਲਓ ਵੀ ਤਾਜੀ ਸੂਈ ਆ, ਤਾਂ ਵੀ ਪੱਠਾ ਪੁੱਠਾ ਚੋਗੀ ਆ, ਨਹੀਂ ਤਾਂ ਡੰਗਰ ਦਿਹਾੜੀ ਡੰਗ ਤੇ ਪੱਠੇ ਨਹੀਂ ਖਾਂਦੇ ਵੀਰ।
ਠੀਕ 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 ਠੀਕ। ਬਾਕੀ ਬੱਚੇ ਦਾ ਬਾਹਲਾ ਤੇ ਕਰਦੀ ਆ। ਆਹ ਵੇਖੋ ਜੀ,
ਬੱਚੇ ਦਾ ਤੁਹਾਨੂੰ ਪਤਾ ਤਾਜ਼ਾ ਡੰਗਰ ਸੋਇਆ ਤੇ ਕਰਨਾ ਹੀ ਆ ਮਾੜਾ ਮੋਟਾ।
ਕਿੰਨਾ ਕੁ ਵੀਰ ਜੀ ਬੋਲਾ ਚੋਇਆ ਜੀ ਥੱਲਿਓਂ?
ਬੋਲਾ ਦੋ ਕਿਲੋ ਚੋਇਆ ਤੇ ਬੱਚੇ ਨੂੰ ਜਗਾਇਆ ਜੇ, ਜ਼ਿਆਦਾ ਨਹੀਂ ਚੋਇਆ ਹੋਵੇ।
ਠੀਕ ਠੀਕ ਆ।
ਤੇ ਤਾਜੀ ਮੈਂ ਵਾ, ਜੇ ਤਾਂ ਪਹਿਲੀ ਤੇ ਚਵਾਈ ਹੋਈ ਆ।
ਹਾਂਜੀ ਹਾਂਜੀ ਹਾਂਜੀ, ਲੈ ਜਾਓ, ਲੈ ਜਾਓ, ਬੰਦ ਹੋ, ਕੋਈ ਗੱਲ ਨਹੀਂ, ਲੈ ਜਾਓ।
ਪੂਰੀ ਫੁੱਲ ਵੱਡੀ ਮੈਂ, ਕੋਈ ਨਿੱਕੀ ਨਾ ਮੰਨੇ ਵੀਰ, ਪੂਰੀ ਵੱਡੀ ਮੈਂ।
ਵੱਡੀ ਵੱਡੀ ਪੂਰੀ ਆ ਕੇ। ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ ਜੀ ਇੱਕ ਵਾਰ। ਥਣ ਥੁਣ ਵੀ ਸੋਹਣਾ ਲੱਗਾ ਜੀ। ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਦੇ ਵੀਰ ਜੀ ਮੈਨੂੰ ਘਰ ਵਾਲਿਆਂ ਦੇ ਅਠਾਰਾਂ ਕਿਲੋ ਚੋਇਆ ਵਾ।
ਠੀਕ ਆ।
ਉਹ ਆਂਦੇ ਵੀ ਹਰਿਆਣਿਓਂ ਮੈਂ ਲਿਆਂਦੀ, ਪਤਾ ਨਹੀਂ ਕਿਹੜਾ ਏਰੀਆ, ਕੋਈ ਜੀਨ ਚੋਂ ਲਿਆਂਦੀ, ਜੀਨ ਕੋਈ ਆਪਾਂ ਤੇ ਗਏ ਕੋਈ ਨਹੀਂ, ਮੈਂ ਤੁਹਾਨੂੰ ਕਹੀਏ ਆਂਦੇ ਜੀਨ ਚੋਂ ਮੈਂ ਲਿਆਂਦੀ ਆ।
ਅੱਛਾ,
ਠੀਕ ਹੈ ਜੀ ਮਹਾਰਾਜ, ਉੱਥੋਂ ਸਹੀ ਲਿਆਂਦੀ ਹੋਗੀ, ਆਪਾਂ ਤੇ ਇੱਥੋਂ ਲਈ ਜੇ।
ਤੁਸੀਂ ਇੱਥੋਂ ਹੀ ਲਈ ਆ। ਠੀਕ ਹੈ ਜੀ।
ਹਾਂਜੀ,
ਬਾਕੀ ਝੋਟੀ ਐ ਕਿ ਚੰਗੀ ਵੱਡੀ ਆ, ਬੇਲ ਕਾਫੀ ਲੰਮੀ ਆ, ਕੱਦ ਵੀ ਚੰਗਾ, ਤੇ ਇਹ ਨਹੀਂ ਕਿ ਇੱਕ ਦੇਣੀ ਦੋ ਦੇਣੀ ਆ, ਨਾਲ ਕੱਟੀ ਆ।
ਕੱਦ ਬੜਾ ਤਗੜਾ ਹੈ, ਵੱਡੀ ਬੜੀ ਹੈ। ਹਾਂਜੀ, ਕੱਟੀ ਬਹੁਤ ਸੋਹਣੀ ਦਿੱਤੀ ਵੀਰ ਜੀ।
ਕੱਟੀ ਵੀ ਨਾੜੂ ਅਜੇ ਵੇਖ ਲਓ ਤੁਸੀਂ ਵੀ ਗਿੱਲਾ ਹੀ ਆ,
ਉਹ ਆਂਦੇ ਵੀ ਇਕੱਤੀ ਸੌ, ਹਾਂਜੀ ਇਕੱਤੀ ਸੌ ਆਂਦੇ ਇਕੱਤੀ ਸੌ ਦਾ ਟੀਕਾ ਲਵਾਇਆ ਵਾ।
ਗਿੱਲਾ ਨਾੜੂ ਆ ਵੇਖੋ। ਅੱਛਾ,
ਮੈਂ ਇਕੱਤੀ ਸੌ ਦੀ ਕੱਟੀ ਉਦਾਂ ਨਹੀਂ ਵਿਕਣੀ ਸਾਡੀ, ਤੇ ਟੀਕਾ ਕਾਹਤੋਂ ਲਵਾਤਾ? ਅਸੀਂ ਕਿਹਾ ਚੱਲ ਲਵਾਇਆ ਤੇ ਠੀਕ ਹੈ, ਕੋਈ ਗੱਲ ਨਹੀਂ।
ਠੀਕ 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 ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਆਪਾਂ ਜੀ?
ਮੁੱਲ ਤਾਂ ਡੇਢ ਲੱਖ ਕਰਦੇ ਕਰੀ ਜਾਂਦੇ ਲੋਕ ਹੈਂ।
ਮਾਨ ਕਰੋ ਥੋੜਾ ਜਿਹਾ ਤੁਸੀਂ ਨਾ, ਜਾਇਜ਼ ਜਿਹਾ ਜਿੰਨਾ ਕੁ ਬਣਦਾ
ਥੋੜਾ ਨਹੀਂ, ਵਾਹਵਾ ਹੀ ਕਰ ਦਾਂਗੇ, ਥੋੜਾ ਨਹੀਂ ਕਰਨਾ ਆਪਾਂ।
ਦੱਸੋ ਫਿਰ।
ਅਹ ਇੱਕ ਪੰਜੀ ਦੇ ਦਾਂਗੇ,
ਛੋੜ ਕਰ ਦੋਗੇ ਮੌਕੇ ਤੇ?
ਛੋੜ ਪੰਜ ਹਜ਼ਾਰ ਕਰ ਦਾਂਗੇ,
ਵੀਹ ਦੀ
ਜੇ ਹਾਂ ਨਾ ਕਰਾਉਣੀ ਤੇ ਪੰਦਰਾਂ ਦੀ ਮੈਂ ਦਊਂਗਾ।
ਉਹ ਚੋਂ ਛੋੜ ਕਿੰਨੀ ਕਰ ਦੋਗੇ?
ਉਹ ਚੋਂ ਛੋੜ ਹੋਊਗੀ, ਉਹ ਚੋਂ ਮਾਨਤਾਨ ਹੋ ਜਾਊਗਾ ਜ਼ਿਆਦਾ।
ਇਹ ਫਿਕਸ ਹੋ ਗਿਆ ਹਨਾ।
ਇਹ ਚਲੋ ਫਿਕਸ ਹੋ ਗਿਆ, ਮਾਨਤਾਨ ਫੇਰ ਵੀ ਕਰਨਾ ਹੈ।
ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ ਹਨਾ।
ਬਾਕੀ ਮੈਂ ਬੜੀ ਖਰੀ ਜੇ, ਬਹੁਤ ਖਰੀ ਮੈਂ ਜੇ, ਕਦੇ ਫੋਨ ਤੇ ਇਹ ਨਾ ਕੋਈ ਮੰਨੇ ਵੀ ਵੱਡੀ ਛੋਟੀ ਆ ਜਾਂ ਕਿੱਦਾਂ, ਬਹੁਤ ਟੌਪ ਦੀ ਮੈਂ ਜੇ, ਜਵਾਬ ਸਮਾ ਬਹੁਤ ਟੌਪ ਚੰਗਾ ਜੀ।
ਹਾਂ ਠੀਕ ਠੀਕ ਆ, ਝੋਟੀ ਚੰਗੀ ਆ।
ਚਲੋ ਕੋਈ ਲੱਖ ਲਾਉਂਦਾ, ਕੋਈ ਨੱਬੇ ਲਾਉਂਦਾ, ਪੰਜ ਦਸ ਹਜ਼ਾਰ ਨਾਲ ਮੈਂ ਜ਼ਿਆਦਾ ਚੰਗੀ ਹੋ ਜਾਂਦੀ। ਫਰਕ ਤੇ ਦਸ ਹਜ਼ਾਰ ਦਾ ਹੀ ਪੈਂਦਾ ਜਦੋਂ ਵੱਡੀ ਲੈਣੀ ਜਾਂ ਛੋਟੀ ਲੈਣੀ, ਦਸ ਵੀਹ ਹਜ਼ਾਰ ਦਾ ਪੈਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ ਬਿਲਕੁਲ।
ਹਾਂਜੀ
ਠੀਕ ਆ। ਤੇ ਆ ਅੱਗੇ ਆ ਗਈ ਗੱਬਣ,
ਹਾਂਜੀ, ਦੂਜੇ ਸੂਏ ਝੋਟੀ ਸੂਣੀ ਜੇ।
ਦੂਜੇ ਸੂਏ ਸੂਣੀ ਆ ਇਹ। ਤੋਰ ਵੀਰ ਇਹਨੂੰ ਵੀ ਆ ਜਾ, ਨਾਲ ਨਾਲ ਤੁਰਿਆ ਮੇਰਾ ਭਰਾ। ਆ ਵੇਖੋ ਜੀ ਕੱਦ ਕਾਠ ਇਹਦਾ ਵੀ ਚੈੱਕ ਕਰ ਲਓ।
ਲਾਦਾ ਫੁਲਕਾਰੀ, ਲਾਦਾ ਫੁਲਕਾਰੀ ਲਾਦਾ।
ਕੋਈ ਨਹੀਂ, ਬਾਹਰ ਜਾ ਕੇ ਲਾ ਦਿੰਨੇ ਫੁਲਕਾਰੀਆਂ।
ਮੈਂ ਤਾਂ ਲਾਉਣਾ ਕੋਈ ਇਹ ਨਾ ਕਵੇ ਲਿੱਸੀ ਸੀ ਤੇ ਤੁਸੀਂ ਆਹ ਨਹੀਂ ਵਿਖਾ ਲਿਆ, ਉਹ ਨਹੀਂ ਵਿਖਾ ਲਿਆ। ਸਾਰਾ ਉਹ ਝਾਂਜਰਾਂ ਨਾਲ ਦੇ ਨੇ ਪਾਤੀਆਂ, ਚੁੱਕ ਚੁੱਕ ਪੈਰ ਰੱਖਦੀ ਕਮਲ, ਉਹਨੂੰ ਝਾਂਜਰਾਂ ਤੋਂ ਡਰਦੀ ਆ ਨਾ ਵੀ ਕਦੀ ਪਾਈਆਂ ਨਹੀਂ ਕਿਸੇ ਨੇ।
ਲਿੱਸੀ ਆਪਾਂ ਫੋਨ ਮਟਕ ਮਟਕ ਤੁਰਦੀ ਆ ਕਿ ਹੈ। ਠੀਕ ਹੈ ਠੀਕ ਹੈ।
ਲਾ
ਇੰਨੇ ਹਾਰ ਸ਼ਿੰਗਾਰ ਕਿਤੇ ਕਰਨੇ, ਕਿਤੇ ਵਿਆਹ ਵਾਲੇ ਦਿਨ ਕੁੜੀਆਂ ਕਰਦੀਆਂ ਇੰਨੇ ਹਾਰ ਸ਼ਿੰਗਾਰ।
ਮੈਂ ਤੇ ਅੱਗੇ ਆਨਾ ਸੀਸਾਂ ਦਿੰਦੀਆਂ ਨਹੀਂ ਵੀ ਤੁਹਾਡੇ ਵਪਾਰੀਆਂ ਦੇ ਹੱਥਾਂ 'ਚ ਆ ਗਈਆਂ ਇਹ। ਉਹ ਅੱਗੇ ਕੋ ਮੈਂ ਨਿੱਕੀ ਜੀ, ਪਤਾ ਨਹੀਂ ਪਤਾ ਨਹੀਂ ਤੇਲ ਲੱਗਾ ਕਦੀ ਲੱਗਾ ਤੇ ਤੇਲ ਲਾ ਲਾ, ਚਲੋ ਸੇਵਾ ਹੀ ਆ ਸਾਡੇ ਭਾਜੀ ਤੇ ਸੇਵਾ ਹੀ ਆ ਮਹਾਰਾਜ।
ਹਾਂ ਹਾਂ, ਸਿੰਘ ਸੁੰਗ ਵੇਖ ਲਓ।
ਹਾਂਜੀ,
ਆ ਵੇਖੋ ਕੁਆਲਿਟੀ ਚੈੱਕ ਕਰ ਲਓ।
ਸਾਡੇ ਭਾਰੀ ਸਾਰਾ ਕੁਝ ਇਹੋ ਡੰਗਰ ਹੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਇਹ ਹੈ ਕਿ ਹਸਮੁਖ ਆ ਭਰਾ ਦਾ ਸੁਭਾਅ, ਗੁੱਸਾ ਗੁੱਸਾ ਨਹੀਂ ਕਰਦਾ, ਇਹਦੇ ਨਾਲ ਥੋੜਾ ਬਹੁਤਾ ਹਾਸਾ ਠੱਠਾ ਕਰ ਲਈਦਾ ਵਾ ਹੈ।
ਨਹੀਂ ਉਹ ਨਹੀਂ ਗੁੱਸਾ ਨਹੀਂ ਕਰਨਾ। ਹਾਂਜੀ ਹਾਂਜੀ ਹਾਂਜੀ, ਕੀ ਲੈ ਜਾਣਾ ਵੀਰ ਨਾਲ ਤੇ ਕੋਈ ਜਾਣਾ ਨਹੀਂ ਇਹੋ ਕੁਝ।
ਠੀਕ, ਦਿਨ ਕਿੰਨੇ ਲਾ ਜੂਗੇ?
ਦਿਨ ਅਜੇ ਪੰਜ ਦਿਨ ਕੱਟੀ ਦੇ ਉਦਾਂ ਰਹਿੰਦੇ ਵੀਰੇ, ਦੋ ਚਾਰ ਉੱਤੇ ਲੈ ਜੂ।
ਅੱਛਾ
ਮੈਂ ਵੀ ਨਹੀਂ ਕਹਿਣਾ ਵੀ ਕੱਲ ਸੂਪਣੀ ਪਰਸੋਂ ਸੂਪਣੀ, ਇਹ ਝੂਠੀ ਗੱਲ ਆ।
ਠੀਕ ਆ
ਪੰਜ ਦਿਨ ਵੈ ਰਹਿੰਦੇ, ਦੋ ਚਾਰ ਦਿਨ ਉੱਤੇ, ਛੇ ਸੱਤਾਂ ਦਿਨਾਂ ਦੀ ਅਜੇ ਕੱਚੀ ਆ ਝੋਟੀ, ਬਣਨੀ ਬਹੁਤ ਜ਼ਿਆਦੀ ਹੈ।
ਠੀਕ ਆ। ਦੁੱਧ ਭਾਈ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਬਾਰਾਂ ਤੇਰਾਂ ਕਿਲੋ ਤੇ ਸੌਖਾ ਚਵਾਊ, ਜਿੱਦਾਂ ਕਾਹਦਾ ਸਰੀਰ ਦੇ ਹਿਸਾਬ ਨਾਲ ਪੰਦਰਾਂ ਵੀ ਕਹਿ ਸਕਦੇ ਆ। ਬਾਕੀ ਆਪਾਂ ਕਿਉਂ ਇਸ ਟਾਈਮ ਗੱਭਣ ਆ, ਉਸ ਹਿਸਾਬ ਨਾਲ ਆਪਾਂ ਤੇਰਾਂ ਕਿਲੋ ਦੁੱਧ ਕਹਿ ਸਕਦੇ ਹਾਂ।
ਜੀ ਜੀ ਜੀ, ਠੀਕ ਆ ਠੀਕ ਆ ਜੀ।
ਹਾਂਜੀ, ਚਵਾ ਦੂਗੀ।
ਤੇ ਮੁੱਲ ਇਹਦਾ ਵੀਰ ਜੀ ਕਿੰਨਾ ਕਰਨਾ?
ਮੁੱਲ ਦਾ ਇੱਕ ਪੈਂਤੀ ਕਰਦੇ ਹੋਏ,
ਮਾਨਦਾਨ ਕਿੰਨਾ ਕਰ ਦੋਗੇ?
ਮਾਨ ਤਾਨ ਵੀਰ ਇੱਕ ਪੰਜੀ ਦੇ ਦਾਂਗੇ ਸਵਾ ਦੀ।
ਛੋੜ ਹੋ ਜੂਗੀ ਮੌਕੇ ਤੇ?
ਛੋੜ ਉਹਦੇ ਚ ਹੁਣੇ ਜੇ ਕਰਾਉਣੀ ਆ ਫਿਰ ਤਿੰਨ ਹਜ਼ਾਰ ਹੋ ਜੂਗੀ, ਜੇ ਬਾਅਦ ਚ ਨਹੀਂ ਨਹੀਂ ਉਹ ਜ਼ਿਆਦਾ ਕੱਢ ਦੇਣਾ।
ਤੇ ਮੈਂ ਕਿਹਾ ਬਰਾਬਰ ਨਾ ਕਰ ਦਈਏ ਦੂਜੀ ਤੇ ਹੈ।
ਨਹੀਂ ਨਹੀਂ, ਬਾਕੀ ਕਰ ਦਾਂਗੇ ਮਾਨ ਤਾਨ, ਬਾਈ ਦੀ ਕੱਟੀ ਦੇ ਦਾਂਗੇ।
ਠੀਕ ਆ, ਇੱਕ ਬਾਈ ਦੀ।
ਹਾਂ, ਮਾਨ ਤਾਨ ਚ
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ। ਝੋਟੀ ਦਾ ਸਿੰਗ ਦੀ ਕੁਆਲਿਟੀ ਵੇਖ ਲਿਓ, ਫੇਸ ਕੁਆਲਿਟੀ ਵੀ ਚੰਗੀ ਆ।
ਹਾਂਜੀ
ਥਣ ਦਾ ਆਰਡਰ ਵੇਖ ਲਓ ਕਿੰਨਾ ਸੋਹਣਾ ਤਿਆਰ ਕਰਨਾ ਇਹਨੇ। ਥਣ ਬਹੁਤ ਹੀ ਸੋਹਣਾ ਮੁੱਠੀ ਜਵਾ ਵਾਲਾ ਲੱਗਾ।
ਕਰ ਦਾਂਗੇ ਮਾਨ, ਉਹਦੇ ਬਰਾਬਰ ਹੀ ਕਰ ਦਾਂਗੇ, ਮੈਂ ਤੇ ਕਰ ਦਾਂਗੇ ਵੀਰੇ, ਕਿਹੜੇ ਦੇ ਦੇਣੀ ਆ।
ਪੰਦਰਾਂ ਦੀ ਮਨ ਮੇਰ ਪੈ ਹੀ ਗਈ ਹੈ, ਦੋ ਕੁ ਮਿੰਟ ਹੈ।
ਹਾਂ, ਮਾਨ ਮੇਰੇ ਉੱਤੇ ਵੀ ਮਾਨ ਕਰ ਦੂੰ, ਮਤਲਬ ਇਹ ਵੀ ਰੇਟ ਬਾਹਲਾ ਕਰਦਾ ਕਰਨਾ ਨਹੀਂਗਾ, ਵੇਚਣੀਆਂ ਵਾ ਬਸ।
ਠੀਕ ਆ, ਚਲੋ ਜੇ ਹਿਸਾਬ ਨਾ ਕਰੋਗੇ ਤਾਂ ਟਾਈਮ ਨਾ ਵਿਕ ਜੂ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਇੱਕ ਪੰਦਰਾਂ ਦੀ ਦੇ ਦਾਂਗੇ, ਉਹ ਚੋਂ ਵੀ ਮਾਨ ਕਰ ਦਾਂਗੇ, ਕੋਈ ਛੋੜ ਕਰਾਓ ਭੈਣ ਭਰਾ ਪਿਆਰ ਨਾਲ ਕਰ ਦਾਂਗੇ।
ਠੀਕ ਹੈ ਜੀ। ਤੇ ਆ ਅੱਗੇ ਗੱਭਣ ਆ ਗਈ।
ਹਾਂਜੀ, ਗੱਭਣ ਵੀਰੇ,
ਠੀਕ ਆ, ਇਹ
ਇਹ ਲੈ ਜੂਗੀ ਪੰਜ ਛੇ ਦਿਨ।
ਪੰਜ ਤੋਂ ਛੇ ਦਿਨ ਲੈ ਜੂਗੀ।
ਹਾਂਜੀ, ਰੰਗਬਾਜ਼ ਮੈਂ ਬਹੁਤ ਚੰਗੀ ਇਹਦਾ।
ਤੇ ਇਹ ਵੀ ਚੰਗੀ ਦਾ ਸੂਆ ਕਿੰਨਵਾਂ ਜੀ?
ਸੂਆ ਵੀਰੇ ਤੀਜੇ ਸੂਣੀ ਯਾਰ ਕਾ।
ਤੀਜੇ ਸੂਏ ਸੂਣੀ ਆ ਇਹ।
ਹਾਂਜੀ, ਤੀਜੇ ਸੂਣੀ।
ਠੀਕ
ਬਾਕੀ ਚਮੜੀ ਵੇਖੋ ਕਿੰਨੀ ਪਤਲੀ ਮੈਂ ਦੀ, ਕਿੰਨੀ ਪੋਲੀ ਆ।
ਆ। ਵੇਖੋ, ਕਰੋ ਚੈੱਕ ਜੀ ਕੁਆਲਿਟੀ ਪਤਲੀ ਚਮੜੀ ਦੀ।
ਹਾਂਜੀ,
ਤੇ ਦਿਨ
ਦਿਨ ਚਾਰ ਪੰਜ ਦਿਨ ਲੈ ਜਾਊਗੀ ਵੀਰ। ਟਿੱਪਣ ਟੁੱਪਣ ਬਾਹਲੀ ਚੰਗੀ ਆ,
ਚਾਰ ਤੋਂ ਪੰਜ ਦਿਨ। ਠੀਕ ਆ। ਆ ਵੇਖੋ, ਆ ਜਾਓ, ਲੈ ਆ ਵੀਰ। ਬਾਕੀ ਸੋਹਣੀ ਆ ਜੀ ਪੂਰੀ, ਐ ਫੱਬਦੀ ਆ। ਤੇ ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ ਆਪਾਂ।
ਭਾਰੀ ਆ। ਮੁੱਲ ਸਾਰੀਆਂ ਦਾ ਜਾਇਜ਼ ਕਰਨਾ ਵੀਰ, ਮੁੱਲ ਕਿਸੇ ਦਾ ਵੀ ਨਹੀਂ ਵੱਧ ਘੱਟ ਕਰਨਾ।
ਹਾਂਜੀ,
ਲਾਡੀ ਰੋਕੀ ਮਾੜਾ।
ਆ ਵੇਖੋ, ਜਾਣ ਦੋ ਜਾਣ ਦੋ। ਆ ਵੇਖੋ ਜੀ, ਦੁੱਧ ਵੀਰ ਕਿੰਨਾ ਕੁ ਚਵਾਈ ਜਾਊ?
ਦੁੱਧ ਬਾਰਾਂ ਤੇਰਾਂ ਕਿਲੋ ਤੋਂ ਘੱਟ, ਬਾਰਾਂ ਕਿਲੋ ਤੋਂ ਸੌਖਾ ਚੋ। ਰੰਗ ਬੜਾ ਮੈਂ ਦਾ, ਬਾਕੀ ਪੋਲੀ ਬੜੀ ਆ।
ਜੀ, ਤੇ ਥਣ ਥੁਣ ਓਕੇ ਆ
ਥਣ ਬੜੇ ਆਹ ਕਿੰਨੀ ਪਤਲੀ ਆ ਸਾਡੀ।
ਜੀ।
ਚਲੋ ਆਪਾਂ ਤਾਂ ਆਈਡੀਆ ਲਾ ਸਕਦੇ, ਗੱਬਣ ਦਾ ਕਹਿ ਸਕਦੇ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਬਹੁਤ ਚੰਗੀ ਆ।
ਠੀਕ ਆ।
ਮੈਂ ਥੋੜਾ ਜਿਹਾ ਨਾ ਇੱਥੇ ਲਾਗੇ ਕਰਿਓ।
ਹਾਂਜੀ,
ਆਹ ਨਾ ਥਣ ਤੇ ਪਿਛਲੇ ਸੂਏ ਦਾ ਟੁੱਕ ਲਾ ਕੇ ਥਣ ਥੋੜਾ ਜਿਹਾ ਲੰਮਾ ਵਿਖਾਉਂਦੀ ਆ, ਕਿਉਂ ਵੀਡੀਓ 'ਚ ਕਿਸੇ ਵੇਲੇ ਨਾ ਦਿਖੇ, ਉਹ ਕੰਮ ਆਪਾਂ ਕਰਨਾ ਨਹੀਂ, ਸੱਚਾਈ ਦੱਸ ਦੇਣੀ ਆ।
ਅੱਛਾ ਜੀ, ਠੀਕ ਆ।
ਥਣ ਮਾੜਾ ਜਿਹਾ ਨਾ ਉਹਦੇ ਜਿੱਦਾਂ ਪਿਛਲੇ ਸੂਏ ਬੱਚੇ ਨੇ ਉਹ ਜਿੱਦਾਂ ਹੋਵੇ ਨਾ ਦਾਗ ਵੀ ਬਣਿਆ ਚਿੱਟਾ ਜਿਹਾ, ਉਹ ਪਿਛਲੇ ਸੂਏ ਜਿੱਦਾਂ ਕਿਸੇ ਆ ਵੇਖੋ।
ਦੂਜਿਆਂ ਥਣਾਂ ਨਾਲੋਂ ਲੰਮਾ ਵਾ ਹਨਾ ਜੀ। ਆ ਵੇਖੋ,
ਬਾਕੀ ਠੰਡੀ ਵੇਖੋ ਕਿੰਨੀ ਆ ਗੱਬਣ ਨੂੰ ਹੀ। ਉਹਨਾਂ ਦਾਗ ਜਿਹਾ ਬਣਿਆ ਉਹਦੇ ਕਰਕੇ, ਬੱਚੇ ਦੇ ਦੰਦ ਮਾਰਨੇ ਕਰਕੇ ਪਿਛਲੇ ਸੂਏ ਦਾ ਹੁਣ ਤੇ ਬੜਾ ਵਧੀਆ ਵਾ।
ਠੀਕ ਆ
ਤੇ ਆਪਾਂ ਕਿਉਂ ਵੇਖੋ ਨਹੀਂ ਪਤਾ ਲੱਗਦਾ ਫੋਨ ਤੇ, ਆਪਾਂ ਦੱਸ ਕੇ ਦਵਾਂਗੇ।
ਜੀ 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 ਜੀ।
ਬਾਕੀ ਦੁੱਧ ਬਰਾਬਰ ਨਿਕਲੂਗਾ, ਦੁੱਧਾ ਨਹੀਂ ਛੱਡੋ।
ਤੇ ਮੁੱਲ ਇਹਦਾ
ਮੁੱਲ ਤੇ ਵੀਰ ਜੀ ਪਚਾਸੀ ਹਜ਼ਾਰ ਰੁਪਇਆ ਕਰਦੇ,
ਦੋਵੇਂ ਕਿੰਨੇ ਕੁ
ਇਹ ਅੱਸੀ ਦੇ ਦਾਂਗੇ।
ਮਾਨਦਾਨ ਕਰਦੀ ਥੋੜਾ
ਮਾਨ ਪੰਜ ਹਜ਼ਾਰ ਹੋਰ ਕਰ ਦਾਂਗੇ, ਪਝੱਤਰ ਦੇ ਦਾਂਗੇ।
ਛੋੜ ਕਰ ਦੋ ਕਿ ਪਝੱਤਰ ਚੋਂ
ਛੋੜ ਦੋ ਹਜ਼ਾਰ ਕਰ ਦਾਂਗੇ, ਤਿਹੱਤਰ ਦੀ।
ਤਿਹੱਤਰ ਹਜ਼ਾਰ ਦੀ,
ਉਹ ਚੋਂ ਵੀ ਮਾਨ ਕਰਾਂਗੇ, ਭੈਣ ਭਰਾ ਕੋਈ ਪਿਆਰ ਨਾਲ ਕਰਾਂਗੇ, ਛੋੜ ਛਾਪਾ ਕਰਾਂਗੇ।
ਬਹੱਤਰ ਦੀ ਜਾਣਦੇ ਭਰਾ ਮੇਰਾ ਭਰਾ ਜਾਣਦੇ, ਹੁਣ ਨਾ ਨਾ ਕਰੀ।
ਜਾਣ ਦੋ ਮਹਾਰਾਜ ਦੇ।
ਆਹ ਵੇਖੋ ਜੀ, ਮੱਝ ਨੇ ਦੁੱਧ ਕਿੰਨਾ ਬਾਰਾਂ ਕਿਲੋ ਚਵਾਈ ਜਾਊ।
ਹਾਂਜੀ ਹਾਂਜੀ,
ਬਾਕੀ ਜਿੱਦਣ ਤਿਆਰ ਹੋ ਗਈ ਅਜੇ ਦੋ ਚਾਰ ਦਿਨ ਲਾਜੂ ਹਨਾ।
ਲੈ ਜੂ ਲੈ ਜੂ। ਬਾਕੀ ਪੋਲੀ ਬੜੀ ਤੇ ਠੰਡੀ ਬੜੀ ਆ।
ਆ ਬਟਨ ਵਾਲਾ ਹਵਾਨਾ ਲੱਗਾ ਜੀ ਇਹਨੂੰ ਤੇ ਐ ਬਾਹਰ ਨੂੰ ਕੱਢੂਗੀ ਲੱਗਦਾ ਵਾ।
ਹਾਂਜੀ
ਬਾਕੀ ਮੈਂ ਇਹਦੇ ਬਾਰੇ ਜ਼ਿਆਦਾ ਨਹੀਂ ਕੋਈ ਕਹਿ ਸਕਦਾ ਹਨਾ ਜੀ।
ਹਾਂਜੀ ਨਹੀਂ ਨਹੀਂ, ਉਹ ਤਾਂ ਚਲੋ ਸਾਹ ਵਾਲੀਆਂ ਚੀਜ਼ਾਂ ਵੀਰ, ਇਹ ਆ ਵੀ ਸਾਡੀ ਤੇ ਗਰੰਟੀ ਆ, ਅਗਲੇ ਦੇ ਘਰ ਢਿੱਲੇ ਮੱਠੇ ਡੰਗਰ ਦੀ ਨਹੀਂ ਗਰੰਟੀ, ਸਾਡੇ ਘਰ ਤੰਦਰੁਸਤੀ ਆ ਜਾਂ ਥਣਾ ਥੁਣਾ ਦੀ।
ਮੁੱਲ ਬਿਲਕੁਲ ਜਾਇਜ਼ ਕਰਦਾ ਵੀਰ ਨੇ, ਬਹੱਤਰ ਹਜ਼ਾਰ ਦੀ ਮੱਝ ਮਿਲ ਜਾਣੀ ਤੁਹਾਨੂੰ, ਬਹੁਤ ਹੀ ਸੋਹਣੀ ਹੈ ਜੀ।
ਤੇ ਮੁੱਲ ਤੇ ਵੀਰ ਸਾਰਿਆਂ ਦਾ ਜਾਇਜ਼ ਹੀ ਕਰਾਂਗੇ। ਹਾਂਜੀ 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 ਸੂਈ ਇਹ ਵੀ ਕੱਲ ਸੂਈ ਵੀਰੇ, ਕੱਲ ਸੂਈ ਸੀ ਇਹ ਤਿੰਨ ਚਾਰ ਵਜੇ।
ਤੇ ਅੱਗੇ ਆ ਗਈ ਸੂਈ, ਕਿੱਦਣ ਦੀ ਸੂਈ ਹੈ? ਤੇ ਕਟਾ ਕੱਟਾ ਨਾੜੂ ਤੇ ਹੀ ਆ ਜੇ।
ਹਾਂਜੀ ਵੀਰ ਜੀ,
ਲੈ ਜਾਓ। ਆ ਵੇਖੋ
ਥੋੜਾ ਲਿੱਸਾਪਨ ਕੱਟੀ ਵਿਖਾਉਂਦੀ ਆ, ਸੋਹਣੀ ਬੜੀ ਆ।
ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਐ ਗੋਲ ਆ ਸਿੰਗ ਇਹਦਾ।
ਹਾਂਜੀ ਹਾਂਜੀ, ਹੁਣ ਮੈਨੂੰ ਤੇ ਕਈ ਕਹਿੰਦੇ ਪੂਛ ਥੱਲੇ ਲੱਗਦੀ ਹੋਵੇ ਤੇ ਕਰਮ ਵਾਲੀ ਹੁੰਦੀ, ਹੁਣ ਪਤਾ ਨਹੀਂ ਕਰਮ ਵਾਲੀ ਹੈ ਕਿ ਨਹੀਂ, ਪੂਛ ਥੱਲੇ ਲੱਗਦੀ ਕੱਟੀ ਦੀ ਹਨਾ, ਨਹੀਂ ਤੇ ਜ਼ਿਆਦੇ ਡੰਗਰ ਵੇਖ ਲਓ ਉੱਚੀਆਂ ਹੁੰਦੀਆਂ।
ਆ ਵਾਕਿਆ ਪੂਛ ਲੱਗਦੀ ਥੱਲੇ ਇਹਦੇ। ਹਾਂਜੀ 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 ਹਾਂਜੀ। ਇਹ ਕਈਆਂ ਦੀ ਨਸਲ ਹੁੰਦੀ ਆ, ਲੰਮੀ ਪੂਛ ਵਾਲੀਆਂ ਮੱਝਾਂ ਦੁੱਧ ਵੀ ਚੰਗਾ ਦਿੰਦੀਆਂ।
ਹਾਂਜੀ ਹਾਂਜੀ ਹਾਂਜੀ, ਕਰ ਦਿੰਦੀਆਂ, ਤਾਂ ਹੀ ਮੈਨੂੰ ਕਿਸੇ ਨੇ ਕਿਹਾ ਤੇ ਮੈਂ ਦੱਸਤਾ, ਚਲੋ ਵੀ ਆਂਦੇ ਇਦਾਂ ਆ।
ਜੀ ਜੀ ਜੀ।
ਲਾਦਾ ਮਾੜੀ ਜਿਹੀ ਫੁਲਕਾਰੀ, ਕਿਉਂ ਲਿੱਸਾਪਨ ਮਾੜਾ ਜਿਹਾ ਕੱਟੀ ਵਿਖਾਲਦੀ ਆ, ਕੋਈ ਇਹ ਨਾ ਕਹੇ ਵੀ ਫੁਲਕਾਰੀ ਪਾ ਕੇ ਆਹ ਵਿਖਾਤਾ ਜੀ, ਉਹ ਕਰਤਾ।
ਲਾ ਦੇ ਲਾ ਦੇ ਵੀਰ ਲਾ ਦੇ। ਬਾਕੀ ਸੂਈ ਵੀ ਤਾਜੀ ਅਜੇ।
ਤਾਜੀ ਤਾਜੀ ਵੀਰ, ਠੰਡੀ ਠੰਡੀ ਪੂਰੀ ਹੈ।
ਠੀਕ ਆ, ਆ ਜਾ ਲੈ ਆ ਵੀਰ, ਮੋੜ ਲਿਆ।
ਬਾਕੀ ਜਾਤ ਬੜੀ ਆ ਕੱਟੀ ਦੀ, ਸਾਂਭੀ ਨਹੀਂ ਕਿਸੇ ਨੇ।
ਜੀ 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 ਜੀ
ਹਾਂ, ਨਸਲ ਜ਼ਿਆਦਾ ਲੰਮੀ ਲੰਮੀ ਕਿੰਨੀ ਆ, ਬਰੀਕ ਆ, ਪਰ ਲੋਕ ਜਦੋਂ ਸਾਂਭ ਨਹੀਂ ਕਰਨਾ ਫਿਰ ਪੈਸੇ ਕਿੱਥੋਂ ਵੱਟੇ ਜਾਣੇ।
ਹਾਂਜੀ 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 ਬਿਲਕੁਲ।
ਇਹ ਚੱਜ ਨਾਲ ਸਾਂਭੀ ਦੀ ਅੱਸੀ ਪਚਾਸੀ ਦੀ ਕੱਟੀ ਵਿਕ ਜਾਣੀ।
ਬਾਕੀ ਲੇਵੇ ਲੂਵੇ ਦੀ ਸਾ ਲੇਵੇ ਲੂਵੇ ਦੀ ਸਾਫ ਆ, ਥਾਣ ਬੜਾ ਸੋਹਣਾ ਲੱਗਾ ਇਹਨੂੰ।
ਹਾਂ ਹਾਂ, ਬਸ ਇਹਦੀ ਸਾਂਭ ਰਹਿ ਗਈ ਆ ਕੱਟੀ ਦੀ, ਕੋਈ ਸਾਂਭ ਕਰ ਲੇ ਤੇ ਚਲੋ ਗਿਆਰਾਂ ਦਸ ਗਿਆਰਾਂ ਕਿਲੋ ਬਾਰਾਂ ਕਿਲੋ ਸੌਖਾ ਦੁੱਧ ਚਾਹੀਦਾ।
ਹੈ ਹੁਣ ਕਿੰਨਾ ਵਾ ਇਹਦੇ ਕੋਲ?
ਹੁਣ ਤੇ ਬੋਲਾ ਹੀ ਆ ਵੀਰ, ਜੇ ਥਾਣੇ ਹੀ ਵਗਦੇ ਕਰਕੇ ਲਓ।
ਠੀਕ ਆ,
ਕਿਉਂ ਪਤਾ ਕੀ ਹੁੰਦਾ ਵਾ, ਤਾਜ਼ੇ ਡੰਗਰ ਦਾ ਪੁੱਛਦੇ ਕਿੰਨਾ ਦੁੱਧ ਕਰੂਗੀ ਕਿੰਨਾ, ਵਪਾਰੀ ਬੰਦਾ ਸਿਰਫ ਆਈਡੀਆ ਲਾ ਸਕਦਾ, ਉਹਦੇ ਵਿੱਚੋਂ ਨਹੀਂ ਕੱਢ ਪਾ ਸਕਦਾ ਕੁਝ।
ਬਿਲਕੁਲ।
ਜੇ ਕੋਈ ਕਹਿੰਦਾ ਇੰਨਾ ਕਰ ਜੂਗੀ, ਉਹ ਝੂਠੀਆਂ ਗੱਲਾਂ,
ਜੀ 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 ਜੀ। ਤੇ ਜੇ ਤੁਸੀਂ ਦੁੱਧ ਤੇ ਕਰਦੀ ਫਿਰ ਮੁੱਲ ਵੀ ਵੱਧ ਹੋ ਜਾਣਾ, ਫਿਰ ਮੁੱਲ ਵੱਧ ਜਾਣਾ ਉਹਦਾ।
ਉਹ ਤਾਂ ਫਰਕ ਤੇ ਪੈਣਾ ਜੀ। ਕਈ ਭਰਾ ਆਂਦੇ ਦਸ ਦਿਨ ਘਰ ਬੰਨ ਲਓ, ਦੁੱਧ ਇੰਨਾ ਕਰੂਗੀ ਫੇਰ ਲੈ ਜਾਂਗੇ। ਮੈਂ ਨਾ ਯਾਰ ਇੰਨਾ ਕੁਛ ਨਹੀਂ ਸਾਡੇ ਕੋਲ, ਅਸੀਂ ਤੇ ਵੇਖੋ ਥਣ ਵਗਦੇ, ਚੱਡੇ ਦਾ ਲਫਾਜ ਵੇਖੋ ਡੰਗਰ ਦੀ ਨਸਲ
ਮੰਨ ਕੇ ਚੱਲੋ ਕਿ ਦਸ ਦਿਨ ਘਰ ਬੰਨ ਕੇ ਤੁਸੀਂ ਦੁੱਧ ਤੇ ਕਰਤੀ ਤੇ ਫਿਰ ਉਹਨਾਂ ਮੁੱਲ ਵੀ ਨਹੀਂ ਨਾ ਉਹਨਾਂ ਦੇਣਾ ਜਿੰਨਾ ਦੁੱਧ ਕਰਤਾ ਤੁਸੀਂ।
ਤੇ ਮੁੱਲ ਵੀ ਨਹੀਂ ਆ। ਬਸ ਬਸ ਇਹ ਗੱਲ ਮੰਨਣ ਇਹ ਗੱਲ ਹਾਂਜੀ।
ਇਹ ਵੀ ਫਰਕ ਪੈ ਜਾਂਦਾ ਨਾ, ਉਹ ਤੇ ਸੇਵਾ ਤੇ ਕਰਨੀ ਪੈਣੀ ਆ
ਤੇ ਉਹ ਗੱਲ ਆ ਫਿਰ ਹੁਣ ਕਿਹੜਾ ਦੁੱਧ ਕਰਕੇ ਸੇਵਾ ਕਰ, ਹਜ਼ਾਰ ਦੋ ਹਜ਼ਾਰ ਡੰਗਰ ਖਾਂਦਾ, ਇੱਥੇ ਅਸੀਂ ਦੋ ਹਜ਼ਾਰ ਨਾਲ ਵੇਚਣੀ, ਦੋ ਹਜ਼ਾਰ ਡੰਗਰ ਨੂੰ ਖਵਾਵਾਂਗੇ ਤੇ ਫਿਰ ਕਿੱਥੇ ਵੇਚਾਂਗੇ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਆਹ ਗੱਲ
ਦੋ ਹਜ਼ਾਰ ਦਾ ਇਹਨੂੰ ਖਵਾਤਾ, ਦੋ ਹਜ਼ਾਰ ਹੋਰ ਮਹਿੰਗਾ ਹੋ ਗਿਆ ਤਾਂ ਅਗਲੇ ਨੇ ਕਹਿਣਾ ਉਧਰ ਮੁੱਲ ਇੰਨਾ ਕੀਤਾ ਹੈ।
ਆ ਮਾਰਦਾ ਜੇ ਮੈਨੂੰ ਕੁੱਟਦਾ ਜੇ।
ਠੀਕ ਆ। ਇਹ ਛੋਟਾ ਵਾ?
ਹਾਂਜੀ, ਛੋਟੇ ਬੇਟੇ ਛੋਟੇ ਵੀਰ ਦਾ ਵਾ, ਬਾਹਰ ਆ ਕੈਨੇਡਾ ਵੀਰ, ਆਉਣਾ ਡੇਢ ਕੁ ਮਹੀਨੇ ਤੱਕ ਮਿਲਾਵਾਂਗੇ ਭਰਾਵਾਂ ਨੂੰ।
ਠੀਕ ਠੀਕ ਹੈ, ਠੀਕ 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 ਠੀਕ,
ਐਦਾਂ ਦਾ ਹੀ ਆ ਗੁਗਲੂ ਮੁਗਲੂ ਜਿਹਾ। ਮੈਂ ਤਾਂ ਅੱਗੇ ਵੀਰ ਗੱਲ ਕਰਦਾ ਵੀ ਬੱਚਿਆਂ ਪਿੱਛੇ ਵੀਰ ਕਰਦੇ ਫਿਰਦੇ ਆ।
ਬਿਲਕੁਲ।
ਹਾਂ, ਕਮਾਈ ਲੈ ਲਓ ਦੋ ਹਜ਼ਾਰ ਕਿਨੂੰ ਡੰਗਰ ਮਹਿੰਗਾ ਲੱਗ ਜੇ ਉਹਦੀ ਸਾਨੂੰ ਕੋਈ ਗਰੰਟੀ ਨਹੀਂ, ਪਰ ਗਲਤ ਨਹੀਂ ਦੇਣਾ।
ਠੀਕ ਆ
ਗਲਤ ਦੇਵਾਂਗੇ ਜ਼ਰੂਰ, ਉਹ ਭਰਾ ਫੋਨ ਲਾਵੇ ਵੀ ਮੈਨੂੰ ਗਲਤ ਦਿੱਤਾ ਆ ਗੱਲ ਦਾ, ਹਨਾ, ਇਹ ਕੰਮ ਨਹੀਂ ਕਰਨਾ।
ਜੀ। ਜੀ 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 ਜੀ। ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਦਾੜੀ ਆਜੂ ਟਾਈਮ ਨਾਲ ਕਿ ਮੈਂ ਬਸ ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦੇਣਾ ਵਾ, ਇਹਦਾ ਮੁੱਲ ਬਹੱਤਰ ਹਜ਼ਾਰ ਰੁਪਈਆ।
ਆ ਜਾਓ। ਮੁੱਲ ਕਿੰਨਾ ਕਾ? ਛੋੜ
ਛੋੜ ਕਰ ਦੇਣੀ ਆ, ਦੋ ਕਰ ਦਿੰਦੇ ਆ, ਹਾਂ ਹੋਰ ਕਰ ਦਿੰਦੇ ਕੋਲ ਦੋ ਹੋਰ ਕਰ ਦਾਂਗੇ, ਦੋ ਘੱਟ ਗਏ ਚਾਰ ਦੀ
ਸੱਤਰ ਦੀ ਕਿੰਨੀ ਕੁ ਹੋ ਜੂ? ਇਹ ਹੋ ਗਈ ਅਠਾਹਠ ਹਜ਼ਾਰ ਦੀ। ਠੀਕ ਹੈ, ਬਾਕੀ ਮੌਕੇ ਤੇ ਕਰ ਦੋਗੇ
ਇੱਕ ਹਜ਼ਾਰ ਹੋਰ ਕਰ ਦਾਂਗੇ। ਮੈਂ ਤੁਸੀਂ ਕਹਿਣਾ ਹਜ਼ਾਰ, ਮੈਂ ਤਾਂ ਨਹੀਂ ਕਿਹਾ, ਸਰਦਾਰ ਜੀ ਦਾ।
ਸਤਾਹਠ ਹਜ਼ਾਰ ਦੀ। ਆਹ ਵੇਖੋ ਜੀ, ਸੋਹਣੀ ਆ, ਮਗਰ ਕੱਟਾ, ਕੁਆਲਿਟੀ ਚੰਗੀ ਆ।
ਹਾਂਜੀ ਹਾਂਜੀ
ਇਹ ਆ ਥੋੜਾ ਲਿੱਸਾਪਨ ਹੈਗਾ, ਦੁੱਧ ਚੰਗਾ ਚਵਾਈ ਜਾਊਗੀ।
ਹਾਂ ਬਾਕੀ ਹਾਂਜੀ ਹਾਂਜੀ, ਜਾਤ ਵਾਲੀ ਆ ਕੱਟੀ ਓਦਾਂ ਵੀਰ, ਸਾਂਭਣ ਵਾਲੀ ਵਾ।
ਠੀਕ ਹੈ ਜੀ। ਅਠਾਹਠ ਹਜ਼ਾਰ ਚ ਮੌਕੇ ਤੇ ਛੋੜ ਕਰਾ ਲਿਓ ਜਿਹੜੇ ਵੀਰ ਨੂੰ ਪਸੰਦ ਹੋਵੇ। ਕੋਈ ਪਤਾ ਨਹੀਂ ਵੀ ਵੀਰ ਕਿੰਨੀ ਛੋੜ ਕਰਦੇ।
ਕਰ ਦਾਂਗੇ ਕਰ ਦਾਂਗੇ, ਕੋਈ ਭਰਾ ਦੇ ਦੇਣੀ ਆ, ਰੱਖ ਕੇ ਕਰਨੀ ਹਜ਼ਾਰ ਦੋ ਹਜ਼ਾਰ ਬਜਾ ਦੇਈ ਜਾਓ, ਨਾਲੇ ਤੁਹਾਡੇ ਵਰਗੇ ਤੁਸੀਂ ਆ ਜਾਂਦੇ, ਨਾਲੇ ਭਰਾ ਹੋਰ ਮਿਲ ਲੈਂਦੇ ਅਗਲੀ ਵੀਡੀਓ 'ਚ।
ਠੀਕ ਠੀਕ। ਕਈਆਂ ਵੀਰਾਂ ਦਾ ਘਰ ਚੱਲਦਾ ਇੱਕ ਵਪਾਰੀ ਸਿਰੋਂ ਹੈ।
ਬਿਲਕੁਲ ਜੀ ਬਿਲਕੁਲ। ਮੈਂ ਤਾਂ ਅੱਗੇ ਸੋਚਦਾ ਨਾ ਵੀ ਇੱਕ ਹਜ਼ਾਰ ਦੋ ਹਜ਼ਾਰ ਨਾਲ ਡੰਗਰ ਵੇਚੋ, ਤਿੰਨ ਘਰ ਚੱਲਦੇ ਆ।
ਜੀ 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 ਜੀ।
ਜਿੱਥੋਂ ਖਰੀਦੇ ਉਹਦੇ ਘਰ ਪੈਸੇ ਚੱਲ ਗਏ, ਗੱਡੀ ਵਾਲੇ ਨੇ ਲੈ ਲਏ, ਗੱਡੀ ਵਾਲੇ ਨੇ ਲੈਣੇ ਉਹਦੀ ਵੀ ਘਰ ਚੱਲ ਪਿਆ, ਮੇਰਾ ਚੱਲ ਪਿਆ, ਗਾੜੀ ਜਿਹਨੇ ਖਰੀਦ ਲਈ ਫੇਰ ਗੱਡੀ ਵਾਲਾ ਲੱਗ ਜਾ।
ਭਾਜੀ ਤੁਹਾਡਾ ਹੁਣ ਤੁਸੀਂ ਫੁਲਕਾਰੀਆਂ ਵਾਲੇ ਦਾ, ਰੱਸਿਆਂ ਵਾਲੇ ਦਾ, ਗਾਨੀਆਂ ਵਾਲੇ ਦਾ ਕਿੰਨਾ ਕੁ ਚੱਲੀ ਜਾਂਦਾ, ਬਹੁਤ ਕੁ ਚੱਲੀ ਜਾਂਦਾ ਵਾ।
ਕਿੰਨਾ ਕੰਮ ਚੱਲਦਾ ਵਾ, ਤੇ ਜੇ ਇਹਦੇ ਜੀ ਆਪਾਂ ਔਖੇ ਹੋਵਾਂਗੇ ਡੰਗਰ, ਇਹੋ ਡੰਗਰ ਨਾ ਵੇਚਾਂਗੇ ਤੇ ਕੰਮ ਕਿੰਨੇ ਲੱਖ ਹੋ ਗਿਆ।
ਜੀ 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 ਜੀ।
ਆਹ ਚੱਕਰ ਆ, ਵੇਚੀ ਜਾਵਾਂਗੇ ਕੰਮ ਚੱਲਦਾ ਰਹਿੰਦਾ।
ਬਹਾਨਾ ਬਣਦਾ, ਜਰੀਆ ਬਣਦਾ ਕੋਈ ਨਾ ਕੋਈ, ਹਨਾ।
ਜਰੀਆ ਬਣ। ਬਿਲਕੁਲ ਜੀ ਬਿਲਕੁਲ।
ਠੀਕ ਆ। ਤੇ ਆ ਲਾਸਟ ਪੀਸ।
ਆ ਫੜ ਲਿਓ ਰੇਟ ਜੀ। ਹਾਂਜੀ ਹਾਂਜੀ ਲਾਸਟ
ਠੀਕ ਹੈ।
ਅੱਛਾ, ਇਹ ਵੀ ਸੂਈ ਆ ਤਾਜੀ, ਕੱਟਾ ਮਗਰ ਆ ਗਿਆ ਨਾੜੂ ਤੇ ਹੀ ਤੋ ਤੋਰ ਤੇ।
ਇਹ ਵੀ ਸੂਈ ਵੀਰੇ ਤਾਜੀ। ਹਾਂਜੀ, ਕੱਟਾ ਵੀ। ਹਾਂਜੀ ਹਾਂਜੀ, ਇਹ ਵੀ ਇਹ ਦੋਵੇਂ ਕੱਲ ਸੂਈਆਂ ਆ ਵੀ, ਉਹ ਵੀ ਤੇ ਉਹ ਵੱਡੀ ਦਾ ਦੇ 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 ਦੇਣੀ ਵੀਰੇ, ਜਿੰਨਾ ਘੱਟ ਤੋਂ ਘੱਟ ਕਹਿ ਦੋਗੇ
ਇਹਦਾ ਮੁੱਲ ਆਪਾਂ ਸਭ ਤੋਂ ਘੱਟ ਕਰਨਾ ਵਾ, ਕਿੰਨਾ ਕੁ ਕਰਨਾ ਭਲਾ? ਪਚਵੰਜਾ ਤੋਂ ਵੀ ਅੰਦਰ ਕਰ ਦੇਣਾ ਆਪਾਂ।
ਕਰ ਦੇਣੀ, ਕਰ ਦੇਣੀ, ਦੇ ਦਾਂਗੇ।
ਤੋਰ ਵੀਰ ਪਹਿਲਾਂ ਫੇਰ ਮੁੱਲ ਦੱਸਦੇ ਆ।
ਲੋਕ ਕਈ ਭਰਾ ਆਂਦੇ ਪੰਜਾਹ ਵਾਲੀ ਪਚਵੰਜਾ ਵਾਲੀ ਸਾਨੂੰ ਤੋਕੜ ਗੱਭਣ ਲੈ ਦੋ, ਮੈਂ ਸੱਜਰੀ ਦੇ ਦੇਣੀ ਤੁਹਾਨੂੰ, ਤੋਕੜ ਗੱਭਣ ਨਹੀਂ ਆਪਾਂ ਦੇਣੀ।
ਸੱਜਰ ਦੇਣੀ ਆ, ਦੁੱਧ ਜਿੰਨਾ ਕੋਈ ਪਾਲੂ ਓਨਾ ਚੋਲੂ, ਹਨਾ।
ਹਾਂਜੀ ਹਾਂਜੀ, ਦੁੱਧ ਦੇ ਪਾਏ ਦਾ ਵੀਰ, ਅਸੀਂ ਤਾਂ ਥਣ ਵਗਦੇ ਵੇਖੋ, ਤਾਜ਼ਾ ਡੰਗਰ ਆ, ਚੱਡੇ ਚੁੱਡੇ ਦੀ ਸਫਾਈ ਵੇਖ ਲਓ, ਸਰੀਰ ਵੇਖ ਲਓ।
ਆਹ ਵੇਖੋ ਕੁਆਲਿਟੀ ਚੈੱਕ ਕਰ ਲਓ ਇਹਦੀ। ਬਾਕੀ ਕੋਈ ਇਹ ਨਾ ਕਹੇ ਬਹੁਤੀ ਵੱਡੀ ਆ, ਬਹੁਤੀ ਵੱਡੀ ਵੀ ਨਹੀਂ ਹੈਗੀ ਤੇ ਬਹੁਤੀ ਨਿੱਕੀ ਵੀ ਨਹੀਂ ਹੈਗੀ, ਦਰਮਿਆਨਾ ਜਿਹਾ ਕੱਦ ਹੀ ਆ।
ਹਾਂਜੀ, ਨਿੱਕੀ
ਵੀਡੀਓ ਤੇ ਭਾਵੇਂ ਵੱਡਾ ਲੱਗ ਜੇ ਤੁਹਾਨੂੰ। ਆ ਜਾਓ,
ਚਵਾਈ ਚਵਾਈ ਬਹੁਤੀ ਚੰਗੀ ਜੇ, ਬਹੁਤੀ ਪੋਲੀ ਆ ਮੈਂ।
ਆਹ ਵੇਖੋ ਸਿੰਗ ਤੇ ਖੋਖ ਲੱਥੇ ਲੱਗਦਾ ਹਨਾ।
ਹਾਂਜੀ ਵੀਰ ਜੀ,
ਥਾਣ ਥੂਣ ਕਿੱਦਾਂ ਵਾ? ਓਕੇ।
ਮੈਂ ਨਾ ਚਵਾਈ ਪੂਰੀ ਟੌਪ ਦੀ, ਜਿਹੜੀ ਚੀਜ਼ ਗਰੰਟੀ ਦੇਵਾਂਗੇ ਉਹਦੀ ਗਰੰਟੀ ਹੋਊਗੀ।
ਦਿਨ ਕਿੰਨੇ ਹੋਏ ਸੂਈ ਨੂੰ?
ਇਹ ਕੱਲ ਹੀ ਸੂਈ ਵੀਰੇ, ਇਹ ਸਵੇਰੇ ਸੂਈ ਆ, ਉਹ ਦੁਪਹਿਰੇ।
ਕੱਲ ਹੀ ਸੂਈ ਹੈ।
ਆਪਾਂ ਪਤਾ ਕੀ ਸੂਣੇ ਡੰਗਰ ਜਦੋਂ ਤਾਜ਼ੇ ਲਏ ਸੂਣੇ ਹੀ ਆ।
ਠੀਕ ਆ।
ਹਾਂਜੀ
ਥਾਣ ਵੀਰ ਜੀ ਓਕੇ ਇਹਦੇ?
ਹਾਂਜੀ ਹਾਂਜੀ, ਥਣਾ ਦੀ ਗਰੰਟੀ।
ਦੰਦ ਹੈਗੇ ਮੂੰਹ 'ਚ ਕਿ ਨਹੀਂ?
ਦੰਦ ਓਕੇ ਆਵੇ ਬਾਹਰ ਨੂੰ ਸਗੋਂ ਆਪ ਖਾਲਣ ਡਈ ਉਹ।
ਆ ਆ ਵੇਖੋ ਦੰਦ ਕਿੱਡੇ ਸੋਹਣੇ ਦਿਖਾਉਂਦੀ ਵੇ, ਹੱਸ ਹੱਸ ਕੇ ਦਿਖਾਉਂਦੀ, ਵੇਖ ਲਓ ਕਿੱਦਾਂ ਹੈ।
ਇੰਨੀ ਸਿਆਣੀ ਮੈਂ ਲੱਭਣੀ ਜਿਹੜੀ ਆਪੇ ਦੰਦ ਵਿਖਾਉਂਦੀ।
ਆ ਵੇਖੋ ਥਾਣ ਕਿੱਦਾਂ।
ਸਹੀ ਗੱਲ ਨਹੀਂ ਨਹੀਂ, ਉਹ ਆਪੇ ਐ ਡੱਬੀ ਕਰਨ ਵੀ ਵੇਖ ਲਓ ਦੰਦ।
ਠੀਕ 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 ਹੈ। ਤੇ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀਰੇ ਮੈਂ ਤੇ ਅੱਠ ਨੌ ਕਿਲੋ ਕਹਿ ਸਕਦਾ ਜੀ, ਬਾਕੀ ਅਗਲੀ ਦੀ ਸਾਂਭ ਦਸ ਚੋਲੇ ਕੋਈ ਅੱਠ ਚੋਲੇ ਕੋਈ ਸੱਤ ਚੋਲੇ, ਐਵੇਂ ਕਈ ਜੋ ਅੱਜ ਗੱਬਣ ਦਾ ਹਿਸਾਬ ਹੁੰਦਾ ਤਾਜ਼ੇ ਡੰਗਰ ਦਾ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਹਾਂ, ਇਹ ਵੀ ਥਣਾ ਥੁਣਾ ਦੀ ਕੁਆਲਿਟੀ ਚੰਗੀ ਆ, ਚਵਾਈ ਚੰਗੀ ਆ, ਆਪਾਂ ਇਹ ਕਹਿ ਸਕਦੇ।
ਤੇ ਇਹਦਾ ਕਿੰਨਾ ਕਰੀਏ ਫੇਰ ਮੁੱਲ?
ਆਪੇ ਤੁਸੀਂ ਕਿਹਾ ਪਚਵੰਜਾ ਤੋਂ ਘੱਟ ਦੇ ਦੇਣੀ ਆ।
ਠੀਕ ਹੈ, ਮੈਂ ਕੀਤਾ ਇੱਕ ਲੱਖ ਪਚਵੰਜਾ ਹਜ਼ਾਰ ਕਰਨਾ ਫਿਰ।
ਆਹੋ, ਆ ਮੁੜ ਕੇ ਲੱਖ ਛੋੜ ਕਰ ਦਾਂਗੇ। ਨਹੀਂ ਕਰ ਲੈਂਦੇ ਇੱਕ ਲੱਖ ਤੇ ਬਵੰਜਾ ਹਜ਼ਾਰ ਰੁਪਈਆ ਤੇ ਪੰਜਾਹ ਲੱਖ ਦੀ ਛੋੜ ਆ, ਲੱਖ ਦੀ ਛੋੜ ਆ ਇੱਕ ਲੱਖ ਬਵੰਜਾ ਚ।
ਠੀਕ ਹੈ। ਹੈ ਇੱਕ ਲੱਖ ਦੋ ਹਜ਼ਾਰ ਕਰ ਦੋ,
ਏਦਾਂ ਕਰ ਲੈਂਦੇ, ਸਹੀ ਗੱਲ।
ਤੁਸੀਂ ਵਧਾ ਦਿਓ ਥੋੜਾ ਜਿਹਾ। ਹੈਂ
ਨਹੀਂ ਚਲੋ ਦੋ ਹੀ ਕਰ ਲਓ, ਪੰਜਾਹ ਦੀ ਕਰ ਲਓ,
ਪੰਜਾਹ ਹਜ਼ਾਰ ਚ ਛੋੜ ਕਰ ਦੋਗੇ?
ਪੰਜਾਹ ਚੋਂ ਸੌ ਖੰਡ ਕਰ ਦਾਂਗੇ, ਜ਼ਿਆਦਾ ਨਹੀਂ ਫਰਕ ਪੈਣਾ।
ਮੌਕੇ ਤੇ ਸੌ ਖੰਡ ਹੀ ਕਰਨਾ,
ਹਾਂਜੀ, ਤਾਜ਼ਾ ਡੰਗਰ ਤੁਹਾਨੂੰ ਪਤਾ ਫੇਰ ਵੀ ਭਾਅ ਦਾ ਨਹੀਂ ਲੱਭਦਾ।
ਉਹ ਪੰਜ ਸੌ ਕਰਦੀ ਯਾਰ।
ਕਰ ਦਾਂਗੇ ਭਾਜੀ, ਕਰ ਦਾਂਗੇ।
ਆਹ ਵੇਖੋ ਜੀ।
ਬਾਕੀ ਮੇਰਾ ਵੀ ਜਿਹੜਾ ਡੰਗਰ ਪਸੰਦ ਆਉਂਦਾ, ਜਿੰਨਾ ਜਿੰਨਾ ਚਿਰ ਸਾਈ ਨਹੀਂ ਕੋਈ ਭਰਾ ਪਾਉਂਦਾ ਓਨਾ ਚਿਰ ਉਹਦਾ ਡੰਗਰ ਫਿੱਟ ਨਹੀਂ। ਪਤਾ ਕੀ ਆ, ਮੁੜ ਕੇ ਕਹਿ ਦਿੰਦੇ ਦਸ ਮਿੰਟ ਰੁਕੋ, ਵੀਹ ਮਿੰਟ ਰੁਕੋ, ਅਸੀਂ ਭਰਾ ਨੂੰ ਪੁੱਛ ਲਈਏ ਸਾਈ ਪਾਉਣੀ।
ਹਾਂਜੀ
ਚਲੋ ਪੁੱਛਣਾ ਕੋਈ ਮਾੜੀ ਗੱਲ ਨਹੀਂ, ਸਲਾਹ ਕਰਨੀ ਕੋਈ ਮਾੜੀ ਚੀਜ਼ ਨਹੀਂ ਆ, ਪਰ ਜਦੋਂ ਕੋਈ ਹੋਰ ਭਰਾ ਸਾਈ ਪਾਉਂਦਾ ਫਿਰ ਮਤਲਬ ਗੁੱਸਾ ਨਾ ਕਰਿਆ ਕਰੋ ਵੀ ਯਾਰ ਅਸੀਂ ਤੇ ਤੈਨੂੰ ਟੋਕਿਆ ਸੀ।
ਹਾਂ ਜੀ,
ਜਿੰਨਾ ਚਿਰ ਸਾਈ ਨਹੀਂ ਪੈਂਦੀ ਓਨਾ ਚਿਰ ਸਾਡਾ ਓਕੇ ਨਹੀਂ ਕੰਮ ਹੁੰਦਾ।
ਬਿਲਕੁਲ ਬਿਲਕੁਲ ਜੀ ਜੀ ਜੀ।
ਇਹ ਚੀਜ਼ ਜ਼ਰੂਰ ਜੀ।
ਵੀਡੀਓ ਦੋਵਾਂ ਫੋਨਾਂ ਤੇ ਵੇਖ ਲੈ ਭਾਵੇਂ ਬੰਦਾ, ਕੋਈ ਫਰਕ ਲੱਗੇ
ਨਹੀਂ ਆਉਣੇ ਉਹਦਾ ਫੋਨ ਲਾ ਕੇ ਵੀਡੀਓ ਦਾ ਸਾਡਾ ਆਵਾਜ਼ ਆਉਣ ਨਹੀਂ ਦੀ ਲਾਗੇ ਕੰਨ ਨੂੰ ਫੋਨ ਲਾਇਆ ਹੁੰਦਾ, ਮੈਂ ਨਾ ਭਰਾ ਆਵਾਜ਼
ਨਹੀਂ।
ਖੁਸ਼ੀ ਜੀ ਹੁੰਦੀ ਕਿ ਨਹੀਂ ਜਦੋਂ ਆਪਣੀ ਆਵਾਜ਼ ਤੁਹਾਨੂੰ ਸੁਣਦੀ ਆ?
ਨਹੀਂ ਫੀਲਿੰਗ ਜੀ ਤੇ ਆਉਂਦੀ ਕਿ ਜਾ ਸਾਨੂੰ ਧੀਰੇ ਕੁੱਟਣ ਬਾਹਰ ਨਹੀਂ ਕਿਸੇ ਭਰਾ ਨੇ ਜਾਣਾ, ਤੁਹਾਡੇ ਪੈਰਾਂ ਪਿੱਛੇ ਚੱਲ ਭਰਾ ਫੋਨ ਲਾ ਲੈਂਦੇ।
ਮੰਨ ਲਾ ਵੀ ਜਿੱਦਾਂ ਟੀਵੀ ਟੀਵੀ ਤੇ ਬੰਦਾ ਨਾਲ ਫੋਨ ਲਾ ਲੈਂਦਾ ਹੁੰਦਾ ਸੀ ਪਹਿਲਾਂ, ਤੇ ਉਧਰੋਂ ਜੋ ਆਵਾਜ਼ ਆਉਂਦੀ ਆ ਤੇ ਬੰਦਾ ਖੁਸ਼ ਜਾਂਦਾ ਵੀ ਮੇਰੀ ਆਵਾਜ਼ ਚੱਲਣ ਡਈ ਉਧਰ।
ਹਾਂਜੀ ਹਾਂਜੀ ਹਾਂਜੀ, ਬਸ ਬਸ, ਚਲੋ ਤੁਹਾਡੇ ਪੈਰਾਂ ਪਿੱਛੇ ਇੰਨੇ ਜੋਗੇ ਤੁਸੀਂ ਕੀਤਾ ਵੀ ਦੂਜਿਆਂ ਦੇ ਭਰਾਵਾਂ ਦੇ ਫੋਨਾਂ 'ਤੇ ਗਏ।
ਚਲੋ ਇਹ ਤਾਂ ਰੱਬ ਦੇ ਰੱਬ ਦੇ ਰੰਗ ਆ ਵੀਰ, ਅਸੀਂ ਕੌਣ, ਅਸੀਂ ਤੇਰੇ ਪੈਰਾਂ ਪਿੱਛੇ ਤੁਰੇ ਫਿਰਦੇ ਆ।
ਹਾਂਜੀ, ਨਹੀਂ ਰੱਬ ਵੀ ਮੈਨੂੰ ਕੋਈ ਭਰਾ ਆਂਦਾ ਮਤਲਬ ਰੱਬ ਦੀ ਜਾਂ ਮੈਂ ਨਾ ਨਾ ਵੀ ਤੁਸੀਂ ਰੱਬ ਰੱਬ ਵਰਗੇ ਜਾਂਦੇ ਵੀ ਨਹੀਂ, ਮੈਂ ਨਾ ਨਾ ਭਰਾਵਾਂ 'ਚ ਹੀ ਰੱਬ ਹੁੰਦਾ ਜੇ ਕੋਈ ਮੰਨੇ ਤੇ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਅਸਲ ਦੇ ਵਿੱਚ ਜੇ ਕਿਸੇ ਨਾਲ ਚੰਗਾ ਵਰਤਾਂਗੇ, ਰੱਬ ਤੇ ਵੀਰਾਂ ਭਰਾਵਾਂ 'ਚ ਹੀ ਆ, ਔਰ ਰੱਬ ਵੱਖਰਾ ਥੋੜਾ ਲੱਭ ਜਾਣਾ ਜਾ ਕੇ ਕਿਤੇ।
ਹਾਂਜੀ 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 ਬਿਲਕੁਲ
ਇਹ ਤੇ ਚੰਗਾ ਵਰਤ ਜਾ ਕੇ ਤੇ ਰੱਬ ਵਿੱਚ ਹੀ ਆ।
ਜੀ।
ਹਾਂਜੀ
ਜੇ ਕੋਈ ਚੰਗਾ ਕਰ ਦਿੰਦਾ ਵਾ ਤੇ ਉਹ ਕਹਿੰਦਾ ਮੈਂ ਕੀਤਾ, ਤੇ ਜੇ ਮਾੜਾ ਆ ਜਾਂਦਾ ਉਹ ਕਹਿੰਦਾ ਰੱਬ ਦੀ ਕਰਨੀ ਹੋ ਗਈ ਹਨਾ।
ਹਾਂਜੀ, ਰੱਬ ਨੇ ਕੀਤਾ, ਬਸ ਬਸ। ਇੱਥੇ ਤੁਸੀਂ
ਰੱਬ ਨੂੰ ਦੋਸ਼ ਵੀ ਮਿਲ ਜਾਂਦਾ ਨਾ ਕਈਆਂ ਗੱਲਾਂ 'ਚ।
ਸਭ ਕੁਝ ਮਿਲਦਾ ਜੇ ਭੈਣ ਭਰਾਵਾਂ ਨਾਲ ਸਹੀ ਚੱਲਦੇ, ਸਭ ਕੁਝ ਮਿਲਦਾ।
ਬਿਲਕੁਲ ਠੀਕ ਆ।
ਹਾਂਜੀ ਠੀਕ ਹੈ, ਬਥੇਰਿਆਂ ਭਰਾਵਾਂ ਨੇ ਫੋਨ ਲਾਉਣਾ, ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਕਈ ਤੇ ਫੋਨ ਚੁੱਕੇ ਨਹੀਂ ਜਾਂਦੇ, ਗੁੱਸਾ ਨਾ ਕਰਿਓ ਮੇਰਾ ਵੀਰ, ਕਿਸੇ ਵੇਲੇ ਕਹਿੰਦੇ ਫੋਨ
ਨਹੀਂ ਚੁੱਕੇ ਜਾਂਦੇ।
ਨਹੀਂ, ਆਪਾਂ ਆਪਾਂ ਹੁਣ ਦੋ ਤਿੰਨ ਮਿੰਟ ਲਾਈਵ ਹੋ ਕੇ ਦਿਖਾ ਦੇਣਾ ਵਾ ਵੀਰ ਕੋ ਮੱਝਾਂ ਆ ਗਈਆਂ, ਫੋਨ ਕਰ ਲਓ ਜਿੰਨੇ ਦਿਨ ਚਾਹੀਦੀ ਜਾਂ ਆਪਣੇ ਫੋਨ ਤੇ ਵੀਡੀਓ ਬਣਾ ਬਣਾ ਕੇ ਲਈ ਜਾਈ।
ਕੱਲਾ ਬੰਦਾ ਵਾ, ਕਿਸੇ ਵੇਲੇ ਨਹੀਂ ਚੁੱਕਿਆ ਜਾਂਦਾ ਫੋਨ। ਠੀਕ ਹੈ ਵੀਰ ਜੀ, ਠੀਕ ਹੈ। ਹਾਂ ਨਹੀਂ ਕੋਈ ਨਹੀਂ, ਕਰ ਲਾਂਗੇ ਜਦੋਂ।
ਠੀਕ ਆ। ਆ ਵੀਰ ਨੇ ਅੱਜ ਜਿਹੜੀਆਂ ਝੋਟੀਆਂ ਦਿਖਾਈਆਂ ਵਾ ਬਹੁਤ ਹੀ ਸੋਹਣੀਆਂ ਸੁਨੱਖੀਆਂ, ਤਿੰਨ ਕੁ ਸੂਈਆਂ ਸਵਾਈਆਂ ਵਾ ਤੇ ਬਾਕੀ ਗੱਬੜਾਂ ਟੌਪ ਦੀਆਂ ਵਾ।
ਹਾਂ।
ਆਪਣੀ ਤਸੱਲੀ ਤੁਸੀਂ ਆਪ ਵੀ ਕਰਨੀ ਆ, ਤੁਹਾਡਾ ਫਰਜ਼ ਬਣਦਾ ਹੀ ਤੁਸੀਂ ਪੈਸੇ ਖਰਚਣੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।